ਜੇਲ੍ਹ ਮੈਨੂਅਲ 'ਚ ਨਹੀਂ ਹੁੰਦਾ ਕਿ ਹਵਾਲਾਤੀ ਤੇ ਸਜ਼ਾ ਯਾਫਤਾ ਬੰਦੇ ਇਕੱਠੇ ਹੋ ਜਾਣ। ਇਕੱਠੇ ਕਿਵੇਂ ਹੋ ਗਏ ਆ? ਇਹਦੇ ਪਿੱਛੇ ਕੀ ਸੁਪਰਡੈਂਟ ਤੇ ਕਾਰਵਾਈ ਹੋਊਗੀ ਆ ਜਿਹੜਾ ਜੇਲ੍ਹ ਸੁਪਰਡੈਂਟ ਹੈ? ਇਹਦਾ ਆਪਣਾ ਪਜਾਮੇ ਦਾ ਨਾੜਾ ਤਾਂ ਕਢਾ ਲੈਂਦੇ ਕਿ ਲਾਸਟਿਕ ਹੋਵੇ, ਤੇ ਰੋਡ ਐਂ ਹੀ ਆ ਗਈ ਹੱਥ 'ਚ ਸਡਨਲੀ। ਔਰ ਫੇਰ ਤਿੰਨ ਬੰਦੇ ਜ਼ਿਆਦਾ ਹੁੰਦੇ ਜਾਂ ਇੱਕ ਬੰਦਾ ਜ਼ਿਆਦਾ ਹੁੰਦਾ? ਪਹਿਲਾਂ ਦੀ ਐਪਲੀਕੇਸ਼ਨ ਕਿਹਨੇ ਦਿੱਤੀ ਹੋਈ ਹੈ? ਆ ਪਏ ਤਿੰਨ ਆਰਡਰ ਆ, ਉਹ ਆ ਤਿੰਨ ਆਰਡਰ ਨੇ, ਇੱਕ ਆਰਡਰ ਆ, ਤਿੰਨ ਆਰਡਰ ਨੇ। ਇਹ ਤਿੰਨ ਆਰਡਰ, ਤਿੰਨੇ ਆਰਡਰ ਜਿਹੜੇ ਮੈਂ ਤੁਹਾਨੂੰ ਦੱਸੇ। ਪਹਿਲਾਂ ਉਹਨਾਂ ਨੇ ਕਿਹਾ ਇਹਨੂੰ ਪੇਸ਼ ਕਰੋ, ਫਿਰ ਕਿਹਾ ਮੈਡੀਕਲ ਐਗਜ਼ਾਮਨ ਕਰੋ, ਫਿਰ ਕਿਹਾ ਇਹ ਕੰਟੈਂਪਟ ਆਫ ਕੋਰਟ ਹੈ, ਪੇਸ਼ ਕਰੋ, ਫਿਰ ਨਹੀਂ। ਇਹ ਤਿੰਨ ਆਰਡਰ ਕੀਤੇ ਉਸ ਲੇਡੀ ਨੇ ਵਿਚਾਰੀ ਨੇ। ਜੇ ਤੁਸੀਂ ਉਹਨਾਂ ਤਿੰਨ ਬੰਦਿਆਂ ਨੂੰ ਮੈਡੀਕਲ ਐਗਜ਼ਾਮਨ ਲਈ ਤੇ ਮੈਡੀਕਲ ਸਹਾਇਤਾ ਲਈ ਜਮ੍ਹਾਂ ਕਰਾਤਾ ਹੈ ਰਜਿੰਦਰਾ ਹਸਪੀਟਲ, ਤਾਂ ਸੰਦੀਪ ਸਿੰਘ ਨੂੰ ਕਿਉਂ ਨਹੀਂ ਕਰਾਇਆ ਜਾ ਰਿਹਾ? ਸਿੱਧਾ ਹੀ ਇਨਕਾਰੀ। ਇਹ ਆਂਹਦੇ ਚੱਲ ਨਾ ਕਰਾਓ, ਸਾਨੂੰ ਮਿਲਾ ਤਾਂ ਦਿਓ। ਨਾ ਜੀ, ਇਹ ਜੇਲ੍ਹ ਮੈਨੂਅਲ 'ਚ ਨਹੀਂ। ਸੰਦੀਪ ਸਿੰਘ ਨੂੰ ਪਿੱਛੋਂ ਦੀ ਸ਼ਿਫਟ ਕਰਕੇ ਸੰਗਰੂਰ ਭੇਜ ਦਿੱਤਾ ਗਿਆ। ਇੰਨੀ ਦਲੇਰੀ ਜਾਂ ਇੰਨੀ ਆਰਗੇਨਾਈਜੇਸ਼ਨ ਇੱਕ ਜੇਲ੍ਹ ਸੁਪਰਡੈਂਟ ਦੀ ਤਾਂ ਨਹੀਂ ਹੋ ਸਕਦੀ। ਇਹਦਾ ਮਤਲਬ ਇਹਦੇ ਪਿੱਛੇ ਵੀ ਲੋਕ ਨੇ। ਕੀ ਆਈਜੀ ਪੁਲਿਸ ਤੇ ਕਾਰਵਾਈ ਹੋ ਗਈ, ਆਈਜੀ ਜੇਲ੍ਹ ਤੇ, ਤੇ ਜਾਂ ਜੇਲ੍ਹ ਮੰਤਰੀ ਕੀ ਕਰ ਰਹੇ ਨੇ? ਔਰ ਸਭ ਤੋਂ ਅਹਿਮ ਸਾਡੇ ਚੀਫ ਐਗਜ਼ੀਕਿਊਟਿਵ ਮੁੱਖ ਮੰਤਰੀ ਕੀ ਕਰ ਰਹੇ ਨੇ? ਜਿਸ ਕਾਨੂੰਨ ਦੀ ਦੁਹਾਈ ਸਾਡੇ ਸਾਹਮਣੇ ਵਾਰ-ਵਾਰ ਦਿੱਤੀ ਜਾਂਦੀ ਹੈ ਕਿ ਤੁਸੀਂ ਬੈਰੀਕੇਡ ਕਿਵੇਂ ਤੋੜਤੇ, ਤੁਸੀਂ ਨਾਅਰੇ ਕਿਵੇਂ ਲਾਤੇ, ਤੁਸੀਂ ਕੁਝ ਲਿਖ ਕਿਵੇਂ ਦਿੱਤਾ, ਕੀ ਉਸੇ ਸੰਵਿਧਾਨ ਦੀਆਂ ਧੱਜੀਆਂ ਸਾਡੇ ਅਫੀਸਰ ਨਹੀਂ ਉਡਾ ਰਹੇ, ਸਾਡੇ ਵੱਡੇ ਵੱਡੇ ਮੰਤਰੀ ਨਹੀਂ ਤੇ ਮੁੱਖ ਮੰਤਰੀ ਨਹੀਂ ਉਡਾ ਰਹੇ? ਬੀਬੀਐਮਬੀ ਦੋਸ਼ੀ ਹੈ, ਮੈਂ ਸ਼ਰੇਆਮ ਕਹਿ ਰਿਹਾ, ਕਿਉਂਕਿ ਜੇ ਮੀਂਹ ਨਾਲ ਹੜ੍ਹ ਆਏ ਹੁੰਦੇ ਤਾਂ ਪਟਿਆਲੇ ਦੇ ਖੇਤਾਂ 'ਚ ਵੀ ਆ ਜਾਂਦੇ, ਫਰੀਦਕੋਟ ਵੀ ਆ ਜਾਂਦੇ, ਮੁਕਤਸਰ ਵੀ ਆ ਜਾਂਦੇ। ਮੈਂ ਉੱਧਰ ਦਾ ਹੀ। ਜਿੰਨੇ ਥਾਵਾਂ ਤੇ ਡੋਬਾ ਆਇਆ, ਮੈਂ ਤਾਂ ਸਾਰੇ ਹੀ ਗਿਆ। ਹਰ ਥਾਂ ਤੇ ਮੈਂ ਪੁੱਛਿਆ, ਜਦੋਂ ਤੁਸੀਂ ਪਾਣੀ ਲਾਉਣਾ ਹੁੰਦਾ ਕਿਵੇਂ ਲਾਉਣੇ ਆ? ਆਂਹਦੇ ਜੀ ਬੋਰ ਕਰਦੇ ਆ। ਤੇ ਮੈਂ ਕਿਹਾ ਆਹ ਪਾਣੀਆਂ ਦੇ ਡੋਬਣ ਲਈ ਹੈ ਪਾਣੀ, ਇਹ ਸਾਨੂੰ ਲਾਉਣ ਲਈ ਨਹੀਂ ਮਿਲਦਾ, ਡੋਬਣ ਲਈ ਮਿਲਦਾ ਹੈ। ਕੀ ਕਰ ਰਹੀਆਂ ਸੀ ਸਾਡੀਆਂ ਸਰਕਾਰਾਂ? ਇਹਨਾਂ ਨੇ ਹੀ ਫੈਸਲੇ ਕੀਤੇ ਆ।
ਪਟਿਆਲੇ ਦੀ ਕੇਂਦਰੀ ਜੇਲ੍ਹ ਦੇ ਸਾਹਮਣੇ ਆ ਸੰਕੇਤਕ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਆ। Sandeep Singh Sunny ਦਾ ਮਸਲਾ ਜੋ ਬਣਿਆ ਹੋਇਆ ਵਾ, ਕੁਝ ਦਿਨ ਪਹਿਲੋਂ ਜੋ ਜੇਲ੍ਹ ਦੇ ਅੰਦਰ ਵਾਪਰਿਆ, ਉਹ ਤੋਂ ਬਾਅਦ ਦੇ ਵਿੱਚ ਇੱਕ ਧੜੇ ਨੂੰ ਤੇ ਹਸਪੀਟਲ ਦੇ ਐਡਮਿਟ ਕਰਵਾ ਦਿੱਤਾ ਜਾਂਦਾ ਵਾ, ਜੇਰੇ ਇਲਾਜ ਕਰ ਦਿੱਤਾ ਜਾਂਦਾ, ਪਰ ਸੰਦੀਪ ਸਿੰਘ ਸੰਨੀ ਨੂੰ ਅਜੇ ਤੱਕ ਜੇਰੇ ਇਲਾਜ ਕਿਉਂ ਨਹੀਂ ਕੀਤਾ ਗਿਆ? ਪਰਿਵਾਰ ਦੀ ਕੋਸ਼ਿਸ਼ਾਂ ਹੋਈਆਂ ਕਿ ਅਸੀਂ ਗੱਲਬਾਤ ਕਰਦੇ ਹਾਂ, ਅਸੀਂ ਗੱਲਬਾਤ ਕਰਨ ਵਾਸਤੇ ਪਹੁੰਚੇ, ਪਰ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ। ਉਹ ਤੋਂ ਬਾਅਦ ਵਿੱਚ ਪਰਿਵਾਰ ਨੇ ਕਾਲ ਦਿੱਤੀ ਤੇ ਅੱਜ ਵੱਖ-ਵੱਖ ਜਥੇਬੰਦੀ ਦੇ ਨੁਮਾਇੰਦੇ ਇੱਥੇ ਪਹੁੰਚੇ। ਸਾਡੇ ਨਾਲ Amitoj Maan ਜੀ ਵੀ ਜਿਹੜੇ ਸਪੈਸ਼ਲ ਤੌਰ ਤੇ ਪਹੁੰਚੇ ਆ। ਗੁਰਫਤਿਹ ਸਾਂਝ ਕਰਦੇ ਹਾਂ ਮਾਨ ਸਾਹਿਬ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਪਹਿਲਾਂ ਤੇ ਧੰਨਵਾਦ ਆ ਤੁਹਾਡਾ, ਸਾਰੇ ਵੀਰਾਂ ਦਾ ਇੱਕ ਵੱਡਾ ਸਹਿਯੋਗ, ਤੁਸੀਂ ਉਸ ਇਲਾਕਿਆਂ ਦੇ ਵਿੱਚ ਤੁਹਾਡੀ ਆਵਾਜ਼ ਬੁਲੰਦ ਹੋਈ, ਤੁਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ, ਇੱਕ ਵੱਡੀ ਆਵਾਜ਼ ਆ ਤੁਹਾਡੀ। ਅੱਜ ਤੁਸੀਂ ਇਸ ਲੋਕੇਸ਼ਨ ਤੇ ਪਹੁੰਚੇ ਹੋ, ਇਸ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ? ਇੱਕ ਪਾਸੇ ਪਾਣੀ ਆਇਆ ਹੋਇਆ ਵਾ ਪੰਜਾਬ 'ਚ, ਉਹ ਬਣਿਆ ਹੋਇਆ, ਇੱਕ ਪਾਸੇ ਨੌਜਵਾਨਾਂ ਨੇ ਜੋ ਕੁਝ ਹੋ ਰਿਹਾ।
ਅਸਲ 'ਚ ਕੀ ਹੈ ਨਾ, ਧੱਕਾ ਅਸੀਮ ਲੈਵਲ ਤੇ ਹੋ ਰਿਹਾ ਹੈ, ਸੀਮਾ ਨਹੀਂ ਗੀ ਉਹਦੀ। ਇੱਕ ਪਾਸੇ ਪੰਜਾਬ ਡੁੱਬ ਰਿਹਾ, ਇੱਕ ਪਾਸੇ ਸੰਦੀਪ ਸਿੰਘ ਦੇ ਪਰਿਵਾਰ ਨੇ ਇੱਕ ਸਾਲ ਪਹਿਲਾਂ ਤੋਂ, 6 ਮਹੀਨੇ 9 ਮਹੀਨਿਆਂ ਤੋਂ ਐਪਲੀਕੇਸ਼ਨ ਦਿੱਤੀਆਂ ਹੋਈਆਂ ਕਿ ਆਹ ਜਿਹੜੇ ਬੰਦੇ ਨੇ ਇਹ ਸਾਡੇ ਬੰਦੇ ਨੂੰ ਟਿੱਚਰਾਂ ਕਰ ਰਹੇ ਨੇ, ਸਾਡੇ ਬੰਦੇ ਤੋਂ ਦੂਰ ਰੱਖੇ ਜਾਣ। ਹੁਣ ਮੈਨੂੰ ਇਹ ਦੱਸੋ ਕਿ ਇੱਕ ਪਾਸੇ ਸਜ਼ਾ ਯਾਫਤਾ ਬੰਦੇ, ਇੱਕ ਪਾਸੇ ਅੰਡਰ ਟਰਾਇਲ ਨੇ ਸੰਦੀਪ ਸਿੰਘ ਹੋਰੀ, ਇਹ ਇਕੱਠੇ ਕਿਵੇਂ ਹੋ ਗਏ? ਇਹ ਤਾਂ ਜੇਲ੍ਹ ਮੈਨੂਅਲ 'ਚ ਹੁੰਦਾ ਹੀ ਨਹੀਂਗਾ। ਜੇਲ੍ਹ ਮੈਨੂਅਲ 'ਚ ਨਹੀਂ ਹੁੰਦਾ ਕਿ ਹਵਾਲਾਤੀ ਤੇ ਸਜ਼ਾ ਯਾਫਤਾ ਬੰਦੇ ਇਕੱਠੇ ਹੋ ਜਾਣ। ਇਹ ਇਕੱਠੇ ਕਿਵੇਂ ਹੋ ਗਏ ਆ? ਆਜੋ ਇੱਥੇ ਆਜੋ, ਇਕੱਠੇ ਕਿਵੇਂ ਹੋ ਗਏ ਆ? ਹਨਾ, ਇਹਦੇ ਪਿੱਛੇ ਕੀ ਸੁਪਰਡੈਂਟ ਤੇ ਕਾਰਵਾਈ ਹੋਊਗੀ? ਆ ਜਿਹੜਾ ਜੇਲ੍ਹ ਸੁਪਰਡੈਂਟ ਹੈ, ਕੀ ਇਹਦੇ ਤੇ ਕਾਰਵਾਈ ਹੋਊਗੀ? ਔਰ ਫਿਰ ਉਹ ਰੋਡ ਕਿੱਥੋਂ ਆ ਗਈ ਯਾਰ? ਇਹ ਪਾਰਕ ਹੈ, ਪਾਰਕ 'ਚ ਵੀ ਨਹੀਂ ਹੁੰਦੀ, ਜੇਲ੍ਹ 'ਚ ਕਿਵੇਂ ਆ ਗਈ? ਇਹਦਾ ਆਪਣਾ ਪਜਾਮੇ ਦਾ ਨਾੜਾ ਤਾਂ ਕਢਾ ਲੈਂਦੇ ਕਿ ਲਾਸਟਿਕ ਹੋਵੇ, ਤੇ ਰੋਡ ਐਂ ਹੀ ਆ ਗਈ ਹੱਥ 'ਚ ਸਡਨਲੀ। ਔਰ ਫਿਰ ਤਿੰਨ ਬੰਦੇ ਜ਼ਿਆਦਾ ਹੁੰਦੇ ਜਾਂ ਇੱਕ ਬੰਦਾ ਜ਼ਿਆਦਾ ਹੁੰਦਾ? ਪਹਿਲਾਂ ਦੀ ਐਪਲੀਕੇਸ਼ਨ ਕਿਹਨੇ ਦਿੱਤੀ ਹੋਈ ਹੈ? ਚਲੋ ਉਸ ਤੋਂ ਅੱਗੇ ਆ ਜਾਓ, ਜੇ ਤੁਸੀਂ ਉਹਨਾਂ ਤਿੰਨ ਬੰਦਿਆਂ ਨੂੰ ਮੈਡੀਕਲ ਐਗਜ਼ਾਮਨ ਲਈ ਤੇ ਮੈਡੀਕਲ ਸਹਾਇਤਾ ਲਈ ਜਮ੍ਹਾਂ ਕਰਾਤਾ ਹੈ ਰਜਿੰਦਰਾ ਹਸਪੀਟਲ, ਤਾਂ ਸੰਦੀਪ ਸਿੰਘ ਨੂੰ ਕਿਉਂ ਨਹੀਂ ਕਰਾਇਆ ਜਾ ਰਿਹਾ? ਸਿੱਧਾ ਹੀ ਇਨਕਾਰੀ। ਇਹ ਆਂਹਦੇ ਚੱਲ ਨਾ ਕਰਾਓ, ਸਾਨੂੰ ਮਿਲਾ ਤਾਂ ਦਿਓ ਨਾ ਜੀ, ਇਹ ਜੇਲ੍ਹ ਮੈਨੂਅਲ 'ਚ ਨਹੀਂ। ਇਹਨਾਂ ਨੇ ਜਾ ਕੇ ਰਿਟ ਪਾਈ ਤਾਂ ਸਾਡੀ ਬਹੁਤ ਹੀ ਕਮਾਲ ਦੀ, ਮੈਂ ਕਹੂੰਗਾ, ਸਿਵਲ ਜੱਜ ਹੈ ਲੇਡੀ, ਉਹਨੇ ਇੰਟਰਸਟ ਲਿਆ ਇਹਦੇ 'ਚ ਔਰ ਉਹਨਾਂ ਨੇ ਆਰਡਰ ਕੀਤਾ ਕਿ ਭਾਈ ਇਹਨੂੰ ਪੇਸ਼ ਕਰੋ। ਪੇਸ਼ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਚਲੋ, ਉਹਨਾਂ ਨੇ ਉਸੇ ਦਿਨ ਹੀ ਫੇਰ ਆਰਡਰ ਕੀਤਾ ਕਿ ਤੁਸੀਂ ਇਹਨਾਂ ਨੂੰ ਇੱਕ ਬੋਰਡ ਬਣਾਇਆ ਜਾਵੇ ਜੋ ਮੈਡੀਕਲ ਆਫੀਸਰ ਹੈ ਪਟਿਆਲੇ ਦਾ, ਔਰ ਉਹਦੇ ਤਹਿਤ ਇਹਨਾਂ ਨੂੰ ਮੈਡੀਕਲ ਐਗਜ਼ਾਮਨ ਕਰੋ ਤੇ ਫਿਰ ਇਹਨਾਂ ਦਾ ਇਲਾਜ ਕਰੋ। ਨਹੀਂ ਕੀਤਾ ਗਿਆ। ਫਿਰ ਉਹਨਾਂ ਦਾ ਤੀਜਾ ਆਰਡਰ ਕਿ ਇਹ ਕੰਟੈਂਪਟ ਆਫ ਕੋਰਟ ਹੋ ਰਿਹਾ ਹੈ, ਮੈਂ ਕਾਰਵਾਈ ਕਰੂੰਗੀ, ਤੁਹਾਡੇ ਤੇ ਸਿਫਾਰਿਸ਼ ਕਰੂੰਗੀ, ਤੁਹਾਡੀ ਨੌਕਰੀ ਜਾ ਸਕਦੀ, ਜੇਲ੍ਹ ਹੋ ਸਕਦੀ ਹੈ। ਇਹਦੇ ਕੰਟੈਂਪਟ ਆਫ ਕੋਰਟ ਤਾਂ ਆਹੀ ਹੁੰਦਾ ਹੈ। ਉਹਨੂੰ ਨਹੀਂ ਮੰਨਿਆ ਗਿਆ ਤੇ ਸੰਦੀਪ ਸਿੰਘ ਨੂੰ ਪਿੱਛੋਂ ਦੀ ਸ਼ਿਫਟ ਕਰਕੇ ਸੰਗਰੂਰ ਭੇਜ ਦਿੱਤਾ ਗਿਆ। ਇੰਨੀ ਦਲੇਰੀ ਜਾਂ ਇੰਨੀ ਆਰਗੇਨਾਈਜੇਸ਼ਨ ਇੱਕ ਜੇਲ੍ਹ ਸੁਪਰਡੈਂਟ ਦੀ ਤਾਂ ਨਹੀਂ ਹੋ ਸਕਦੀ। ਇਹਦਾ ਮਤਲਬ ਇਹਦੇ ਪਿੱਛੇ ਵੀ ਲੋਕ ਨੇ। ਕੀ ਆਈਜੀ ਪੁਲਿਸ ਤੇ ਕਾਰਵਾਈ ਹੋਊਗੀ, ਆਈਜੀ ਜੇਲ੍ਹ ਤੇ, ਤੇ ਜਾਂ ਜੇਲ੍ਹ ਮੰਤਰੀ ਕੀ ਕਰ ਰਹੇ ਨੇ? ਔਰ ਸਭ ਤੋਂ ਅਹਿਮ ਸਾਡੇ ਚੀਫ ਐਗਜ਼ੀਕਿਊਟਿਵ ਮੁੱਖ ਮੰਤਰੀ ਕੀ ਕਰ ਰਹੇ ਨੇ? ਕੀ ਇਹ ਬਨਾਨਾ ਰਿਪਬਲਿਕ ਹੈ? ਇਹ ਡੈਮੋਕ੍ਰੇਸੀ ਨਹੀਂ ਗੀ। ਡੈਮੋਕ੍ਰੇਸੀ ਦੇ ਵਿੱਚ ਨਿਆਂਪਾਲਿਕਾ ਦੀ ਇੰਨੀ ਉਲੰਘਣਾ, ਬਾਈ ਜੀ, ਮੈਂ ਤੇ ਤੁਸੀਂ ਆਪਾਂ ਵੇਂਹਦੇ ਰਹਿੰਦੇ ਆ, ਇੱਕ ਕੋਰਟ ਦੇ ਵਿੱਚ, ਹਾਈ ਕੋਰਟ ਹੋਵੇ ਜਾਂ even civil court, district court ਹੋਵੇ, ਪੁਲਿਸ ਵਾਲਿਆਂ ਦੀਆਂ ਲੱਤਾਂ ਕੰਬਦੀਆਂ ਹੁੰਦੀਆਂ ਕਿ ਕਿਤੇ ਜੱਜ ਕੋਈ ਆਰਡਰ ਨਾ ਕਰ ਦੇ। ਇੱਥੇ ਜੱਜ ਦੇ ਤਿੰਨ ਆਰਡਰ ਸਿਵਲ ਜੱਜ ਦੇ ਮੰਨੇ ਹੀ ਨਹੀਂ ਜਾ ਰਹੇ। ਤਾਂ ਇਹ ਥਾਪੜਾ ਕਿਹਦਾ ਹੈ? ਉਹ ਥਾਪੜਾ ਕਿਉਂ ਹੈ? ਸਿੱਧੀ ਕਲੀਅਰ ਕੱਟ ਗੱਲ ਹੈ ਕਿ ਸੰਦੀਪ ਸਿੰਘ ਹੋਰਾਂ ਦੇ, Sandeep Singh Sunny ਹੋਰਾਂ ਦੇ ਸੱਟਾਂ ਮਾਰੀਆਂ ਗਈਆਂ ਔਰ ਉਹ ਵੀ ਸੱਟਾਂ ਉਹ ਨੇ ਜੋ ਨਜ਼ਰ ਆ ਰਹੀਆਂ। ਨਹੀਂ ਤਾਂ ਇਹ ਦੱਸਣਗੇ ਉਹਨਾਂ ਨੂੰ ਮਿਲਣ ਕਿਉਂ ਨਹੀਂ ਦੇ ਰਹੇ, ਉਹਨਾਂ ਨੂੰ ਪੇਸ਼ ਕਿਉਂ ਨਹੀਂ ਕੀਤਾ ਜਾ ਰਿਹਾ। ਔਰ ਮੈਂ ਪਰਿਵਾਰ ਨਾਲ ਮਿਲਣ ਨਹੀਂ ਕਹਿ ਰਿਹਾ, ਜਿਹੜਾ ਸਾਡਾ ਸੰਵਿਧਾਨ ਕਹਿੰਦਾ ਹੈ, ਸੰਵਿਧਾਨ ਦਾ ਆਰਟੀਕਲ 22 ਜਿਹਦਾ ਸੈਕਸ਼ਨ 38 ਕਹਿੰਦਾ ਕਿ ਮੁਵੱਕਲ ਨੂੰ ਵਕੀਲ ਨਾਲ ਤਾਂ ਮਿਲਣ ਦੇਣਾ ਹੀ ਪਊਗਾ।
ਵਕੀਲ ਵੀ ਨਹੀਂ ਮਿਲ ਰਿਹਾ, ਮਿਲ ਦਿੱਤਾ ਜਾ ਰਿਹਾ।
ਵਕੀਲ ਨੂੰ ਵੀ ਨਹੀਂ ਮਿਲਣ ਦੇਣਾ, ਅੱਜ ਤੱਕ ਨਹੀਂ ਮਿਲਣ ਦਿੱਤਾ। ਇਹਨਾਂ ਦੇ ਵਕੀਲ ਨੇ ਮਿਸਟਰ ਘੁੰਮਣ, ਉਹਨਾਂ ਨੇ ਮੈਨੂੰ ਦੱਸਿਆ।
ਮੁੱਖ ਮੰਤਰੀ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਮੁੱਖ ਮੰਤਰੀ ਸਾਹਿਬ ਤੇ ਕੁਝ ਦਿਨ ਪਹਿਲਾਂ ਠੀਕ ਨਹੀਂ ਸੀ, ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ, ਤਸਵੀਰਾਂ ਆਈਆਂ ਉਹਨਾਂ ਦੀਆਂ।
ਹੁਣ ਦੇਖ ਲਓ, ਉਹਨਾਂ ਨੂੰ ਬਿਨਾਂ ਗੱਲ ਤੋਂ ਫੋਟੋ ਚੱਕੀ ਫਿਰਦੇ, ਸਾਨੂੰ ਤਾਂ ਨਹੀਂ ਪਤਾ ਕੀ ਝਗੜਾ ਹੋਇਆ ਜਾਂ ਕਿਹੜੀ ਬਿਮਾਰੀ ਹੈ। ਇੱਥੇ ਇੱਕ ਬੰਦੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ, ਉਹਨਾਂ ਨੂੰ ਤੁਸੀਂ ਮੈਡੀਕਲ ਐਗਜ਼ਾਮਨ ਵੀ ਨਹੀਂ ਕਰ ਰਹੇ, ਇਲਾਜ ਤਾਂ ਦੂਰ ਦੀ ਗੱਲ ਰਹੀ। ਔਰ ਉੱਤੋਂ ਇਹੋ ਜਿਹੀ ਹਾਲਤ 'ਚ ਡੈਫੀਨਿਟਲੀ ਆਪਾਂ ਤੋਂ ਲੁਕੋਇਆ ਜਾ ਰਿਹਾ ਨਾ, ਮੈਜਿਸਟ੍ਰੇਟ ਤੋਂ ਛੁਪਾਇਆ ਜਾ ਰਿਹਾ ਨਾ, ਤਾਂ ਹੀ ਨਹੀਂ ਲਿਆ ਰਹੇ, ਤਾਂ ਹੀ ਉਹਨਾਂ ਨੂੰ ਜਿਹੜਾ ਇੱਥੋਂ ਦੇ ਮੈਡੀਕਲ ਅਫੀਸਰ ਉਹਦੇ ਥੱਲੇ ਬੋਰਡ ਆ, ਉਹਨੂੰ ਵੀ ਨਹੀਂ ਐਗਜ਼ਾਮਨ ਕਰਨ ਦੇ ਰਹੇ। ਇਟ ਮੀਨ ਕਿ ਸੱਟਾਂ ਮਾਰੀਆਂ ਗਈਆਂ, ਤਸ਼ੱਦਦ ਕੀਤਾ ਗਿਆ। ਉਸੇ ਹਾਲਤ 'ਚ ਪਿਛਲੇ ਦਰਵਾਜ਼ੇ ਥਾਈਂ ਬੱਸ 'ਚ ਬਹਾ ਕੇ ਸੰਗਰੂਰ ਲੈ ਗਏ ਨੇ ਜਾਂ ਜਿਵੇਂ ਵੀ ਲੈ ਗਏ ਨੇ। ਇਹ ਕੀ ਮਤਲਬ ਹੈ ਇਹਦਾ? ਇਹ ਕਿਹੜਾ ਮਤਲਬ, ਇਹ ਇਨਸਾਫ ਹੈ? ਇਹ ਇਨਸਾਫ ਹੋ ਰਿਹਾ ਹੈ?
30-30, 40-40 ਸਾਲਾਂ ਤੋਂ ਲੜਾਈਆਂ ਲੜੀਆਂ ਜਾ ਰਹੀਆਂ ਸੀ ਤੋਂ 90 ਦਹਾਕੇ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਅੱਜ ਮੁਲਜ਼ਮ ਬਣ ਕੇ ਇਹਨਾਂ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਆ, ਪਰ ਉਹਨਾਂ ਵਾਸਤੇ ਕਾਨੂੰਨ ਹੋਰ ਵਾ, ਸੰਦੀਪ ਸੰਨੀ ਵਰਗੇ ਨੌਜਵਾਨ ਜਾਂ ਬੰਦੀ ਸਿੰਘਾਂ ਵਾਸਤੇ ਕੁਝ ਕਾਨੂੰਨ ਹੋਰ।
ਮੈਨੂੰ ਨਾ ਇੱਥੇ ਬੰਦੇ ਮਿਲ ਗਏ, ਆਂਦੇ ਜੀ ਤੁਹਾਨੂੰ ਪਤਾ ਇਹ ਕਾਨੂੰਨ ਹੋਰ ਕਿਉਂ ਆ? ਜਿਹੜੀ ਤੁਸੀਂ ਗੱਲ ਪੁੱਛੀ ਹੈ, ਪੁਲਿਸ ਵਾਲੇ ਪੁਲਿਸ ਵਾਲੇ ਦੀ ਮਦਦ ਕਰ ਰਹੇ ਆ ਭਾਵੇਂ। ਮੈਂ ਕਿਹਾ ਤੁਹਾਨੂੰ ਇੱਕ ਗੱਲ ਪਤਾ, ਜਿਹੜਾ ਉਹਨਾਂ ਤਿੰਨਾਂ ਚੋਂ ਇੱਕ ਹੈ ਗੁਰਬਚਨ ਸਿੰਘ, 93 ਦੇ ਵਿੱਚ ਉਹਨੇ ਦੋ ਪੁਲਿਸ ਵਾਲੇ ਹੀ ਮਾਰੇ ਸੀ।
ਗੁਰਬਚਨ ਸਿੰਘ ਨੇ
ਜੀ। ਉਹ ਵਿਚਾਰੇ ਇਮਾਨਦਾਰ ਹੋਣਗੇ, ਉਸੇ ਚੱਕਰ 'ਚ ਹੀ ਇਹਨੂੰ ਸਜ਼ਾ ਹੋਈ ਹੈ।
ਫੀਤੀਆਂ ਲਵਾਉਣ ਦੀ ਖਾਤਰ ਸਾਰਾ ਕੁਝ ਕੀਤਾ ਗਿਆ ਸੀ ਉਦੋਂ ਕਿ ਫੀਤੀਆਂ ਲੱਗ ਜਾਣ ਸਾਡੇ ਮੋਢਿਆਂ ਤੇ, ਸਟਾਰ ਲੱਗ ਜਾਣ, ਭਾਵੇਂ ਕੋਈ ਵੀ ਅੱਜ ਦਾ ਮਰਜ਼ੀ ਕਤਲ ਕਰ ਦੇ।
ਮੈਂ ਕਿਹਾ ਲਈ ਵੀ ਇਹ ਭੁਗਤ ਕਿਉਂ ਰਹੇ? ਉਹਨਾਂ ਚੋਂ ਇੱਕ ਬੰਦਾ ਹੈ, ਮੈਨੂੰ ਅਜੇ ਪੂਰਾ ਕਨਫਰਮ ਨਹੀਂ ਹੋਇਆਗਾ, ਮੈਨੂੰ ਦੱਸਿਆ ਗਿਆ ਕਿ ਉਸ ਬੰਦੇ ਨਾਲ ਤਾਂ ਉਹਦਾ ਪਰਿਵਾਰ ਨੇ ਨਾਤਾ ਹੀ ਤੋੜਤਾ ਹੈ। ਇਹਨਾਂ ਤਿੰਨਾਂ ਚੋਂ ਹੀ ਇੱਕ ਹੈ।
ਸੂਬਾ ਕਹਿੰਦੇ ਆ ਸੂਬੇ ਦੇ ਨਾਲ, ਉਹਨੇ ਆਪਣੇ ਆਪ ਨੂੰ ਉਸ ਸਮੇਂ 'ਚ ਕਿਹਾ ਸੀ ਕਿ ਮੈਂ ਸੂਬਾ ਸਰਹੰਦ ਹਾਂ, ਤੇ ਜੇ ਸੂਬਾ ਸਰਹੰਦ ਆ ਤੇ ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਵੀ ਆ ਜਾਂਦੇ ਆ ਸੰਦੀਪ ਸਿੰਘ ਸੰਨੀ।
ਸੂਬੇ ਨਾਲ। ਤਾਂ ਹਮੇਸ਼ਾ ਹੀ ਆਏ ਆ, ਇਹ ਤਾਂ ਉੱਪਰ ਵਾਲੇ ਦਾ ਅਸੂਲ ਹੈ। ਪਰ ਮੈਨੂੰ ਗੱਲ ਇੱਕ ਪ੍ਰਾਈਵੇਟ ਇੰਡੀਵਿਜੂਅਲ ਨਾਲ ਨਹੀਂ ਗੀ। ਪ੍ਰਾਈਵੇਟ ਇੰਡੀਵਿਜੂਅਲ ਪਾਗਲ ਵੀ ਹੋ ਸਕਦਾ, ਖੱਚ ਵੀ ਹੋ ਸਕਦਾ, ਗੰਦਾ ਵੀ ਹੋ ਸਕਦਾ ਔਰ ਉਹਨੂੰ ਸੋਧਾ ਵੀ ਲੱਗ ਸਕਦਾ।
ਮੈਨੂੰ ਉਹਦਾ ਮਸਲਾ ਨਹੀਂਗਾ, ਮੈਨੂੰ ਮਸਲਾ ਇਹ ਹੈ ਕਿ ਜੋ ਸਰਕਾਰ, ਜੋ ਤੰਤਰ ਚੱਲ ਰਿਹਾ, ਸਰਕਾਰ ਚੱਲ ਰਹੀ ਹੈ, ਜੋ ਚਲਾ ਰਹੇ ਨੇ, ਕੀ ਆਹ ਤਰੀਕਾ ਕਾਰ ਹੈ ਸਰਕਾਰ ਚਲਾਉਣ ਦਾ?
ਮਨੁੱਖੀ ਅਧਿਕਾਰ ਕਿੱਥੇ ਅੱਜ ਹੁਣ?
ਆਹੀ ਤਾਂ ਮੈਂ ਗੱਲ ਕਰ ਰਿਹਾ ਕਿ ਤੁਸੀਂ ਜੋ ਸਾਡਾ 22 ਆਰਟੀਕਲ ਹੈ ਸੰਵਿਧਾਨ ਦਾ, ਉਹਦੀ ਵੀ ਉਲੰਘਣਾ ਹੋ ਰਹੀ ਸ਼ਰੇਆਮ। ਮੈਜਿਸਟ੍ਰੇਟ ਜੋ ਤਿੰਨ ਫੈਸਲੇ, ਤਿੰਨ ਆਰਡਰ ਕਰ ਚੁੱਕੀ ਵਿਚਾਰੀ ਸਿਵਲ ਜੱਜ। ਔਰ ਇੱਕ ਹੋਰ ਗੱਲ ਦੱਸਾਂ ਤੁਹਾਨੂੰ, ਉਹ ਜਿਹੜੀ ਸਿਵਲ ਜੱਜ ਆ, ਮੈਂ ਸਪੈਸ਼ਲੀ ਪੁੱਛਿਆ, ਮੈਂ ਕਿਹਾ ਕੌਣ ਹੈ? ਉਹਨਾਂ ਦਾ ਨਾਮ ਮੇਰੇ ਫੋਨ 'ਚ ਹੈ। ਆਂਦੇ ਜੀ ਹਿੰਦੂ ਲੇਡੀ ਹੈ।
ਅੱਛਾ, ਜਿਹਨੇ ਫੈਸਲਾ ਲਿਆ ਹੈ।
ਫੈਸਲੇ ਲਏ, ਤਿੰਨ ਫੈਸਲੇ। ਔਰ ਮੈਂ ਉਸ ਲੇਡੀ ਨੂੰ ਸਲਾਮ ਕਰੂੰਗਾ ਜਿਹਨੇ ਇੰਨਾ ਇਨੀਸ਼ੀਏਟਿਵ ਲੈ ਕੇ ਤਿੰਨ ਵਾਰੀ ਆਰਡਰ ਕੀਤਾ ਹੈ। ਫੇਰ ਵੀ ਨਹੀਂ ਮੰਨ ਰਹੇ ਉਹਦੀ ਗੱਲ, ਫੇਰ ਵੀ ਨਹੀਂ ਮੰਨੀ ਜਾ ਰਹੀ ਉਹਦੀ ਗੱਲ। ਮੈਂ ਤੁਹਾਨੂੰ ਉਹਦਾ ਆਰਡਰ ਵਿਖਾਉਣ ਲੱਗਿਆ ਸੀ।
ਅਮਿਤੋਜ ਜੀ, ਇੱਕ ਫਿਲਮ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਨੀ ਬਣਦੀ ਆ, ਕਿਉਂਕਿ ਇੱਕ ਦੋ ਦਿਨ ਪਹਿਲਾਂ ਮੈਚ ਹੋਇਆ ਤੇ ਭਾਰਤ ਪਾਕਿਸਤਾਨ ਦੇ ਵਿੱਚ ਮੈਚ ਹੋਇਆ ਤੇ ਕੁਝ ਦਿਨ ਪਹਿਲਾਂ ਇੱਕ ਫਿਲਮ ਚੱਲਣੀ ਸੀ। ਤੁਸੀਂ ਫਿਲਮੀ ਦੁਨੀਆ ਤੋਂ, ਬਹੁਤ ਵੱਡੇ ਖਰਚੇ ਲੱਗ ਜਾਂਦੇ ਆ, ਤੇ ਦਿਲਜੀਤ ਦੀ ਫਿਲਮ ਆਈ ਤੇ ਬਵਾਲ ਇੱਥੇ ਮੱਚ ਗਿਆ ਸੀ ਕਿ ਇਹ ਗੱਦਾਰ ਆ, ਉਹ ਫਿਲਮ ਬਣਾਤੀ, ਉੱਥੋਂ ਦੇ ਸਟਰਕਚਰ ਵਾਲੇ ਤੁਸੀਂ ਨਾਲ ਕਲਾਕਾਰ ਲੈ ਲਏ। ਤੇ ਅੱਜ ਉਹੀ ਭਾਰਤ ਤੇ ਪਾਕਿਸਤਾਨ ਦਰਮਿਆਨ ਮੈਚ ਹੁੰਦੇ ਆ ਤੇ ਆਪਸੀ ਉਹ ਬੇਸ਼ੱਕ ਜੰਗ ਦਾ ਮਾਹੌਲ ਅਜੇ ਤੱਕ ਵੀ ਬਣਿਆ ਹੋਇਆ, ਪਰ ਮੈਚ ਬਰਾਬਰ ਹੋ ਰਿਹਾ।
ਉਹ 'ਚ ਦੋ ਗੱਲਾਂ ਨੇ। ਫਿਲਮ ਦਿਲਜੀਤ ਦੀ ਨਹੀਂ ਬੰਦ ਕੀਤੀ ਗਈ, ਫਿਲਮ ਖਾਲੜਾ ਸਾਹਿਬ ਤੇ ਬਣੀ ਸੀ। ਇਹਨਾਂ ਨੂੰ ਤਕਲੀਫ ਖਾਲੜਾ ਸਾਹਿਬ ਨਾਲ ਹੈ ਤੇ ਖਾਲੜਾ ਸਾਹਿਬ ਵੀ ਕੋਈ ਪ੍ਰਾਈਵੇਟ ਇੰਡੀਵਿਜੂਅਲ ਨਾਲ ਪ੍ਰੋਬਲਮ ਨਹੀਂ ਗੀ। ਪ੍ਰੋਬਲਮ ਹੈ ਜੋ ਉਹਨਾਂ ਨੇ ਕੀਤਾ ਸੀ, ਜੋ ਉਹਨਾਂ ਨੇ ਅਣਪਛਾਤੀਆਂ ਲਾਸ਼ਾਂ ਕਹਿ ਲਓ ਜਾਂ ਅਣਪਛਾਤੀਆਂ ਰੂਹਾਂ ਕਹਿ ਲਓ ਵਿਚਾਰੀਆਂ, ਉਹਨਾਂ ਨੂੰ ਲਿਆ ਰਹੇ ਸੀ ਲੋਕਾਂ ਸਾਹਮਣੇ ਕਿ ਤਸ਼ੱਦਦ ਕਿਵੇਂ ਕੀਤਾ ਸਟੇਟ ਨੇ, ਉਹ ਵਿਖਾ ਰਹੇ ਸੀ। ਮਸਲਾ ਇਹਨਾਂ ਨੂੰ ਉਹਨਾਂ ਨਾਲ ਹੈ। ਤੇ ਦੂਜੇ ਪਾਸੇ ਮਸਲਾ ਪਾਕਿਸਤਾਨ ਨਾਲ ਨਹੀਂ ਕਿ ਮੈਚ ਕਰਾਉਣਾ ਹੈ, ਮਸਲਾ ਇਹ ਹੈ ਜੋ ਸਾਡੇ ਮੁੱਖ ਮੰਤਰੀ ਵੀ ਕਹਿ ਚੁੱਕੇ ਨੇ, ਉਹਦਾ ਹੈੱਡ ਵੱਡੇ ਸਾਹਿਬ ਦਾ ਬੇਟਾ ਹੈ, ਅਮਿਤ ਸ਼ਾਹ ਦਾ ਬੇਟਾ ਹੈ।
ਜੇ ਵੱਡੇ ਸਾਹਿਬ ਦਾ ਬੇਟਾ ਜੋ ਮਰਜ਼ੀ ਕਰਾ ਸਕਦਾ ਵਾ, ਪਰ ਜੇ ਫਿਲਮ ਬਣਦੀ ਉਹਦੇ 'ਚ ਪਾਕਿਸਤਾਨ ਦੀ ਕਲਾਕਾਰ ਆ ਜਾਂਦੇ ਤੇ ਉਹ ਫਿਲਮ ਰੋਕੀ ਜਾ ਸਕਦੀ ਹੈ।
ਉਸੇ ਦੀ ਤਾਂ ਆਪਾਂ ਗੱਲ ਕਰ ਰਹੇ ਹਾਂ, ਜਿਸ ਕਾਨੂੰਨ ਦੀ ਦੁਹਾਈ ਸਾਡੇ ਸਾਹਮਣੇ ਵਾਰ-ਵਾਰ ਦਿੱਤੀ ਜਾਂਦੀ ਹੈ ਕਿ ਤੁਸੀਂ ਬੈਰੀਕੇਡ ਕਿਵੇਂ ਤੋੜਤੇ, ਤੁਸੀਂ ਨਾਅਰੇ ਕਿਵੇਂ ਲਾਤੇ, ਤੁਸੀਂ ਕੁਛ ਲਿਖ ਕਿਵੇਂ ਦਿੱਤਾ, ਕੀ ਉਸੇ ਸੰਵਿਧਾਨ ਦੀਆਂ ਧੱਜੀਆਂ ਸਾਡੇ ਅਫੀਸਰ ਨਹੀਂ ਉਡਾ ਰਹੇ, ਸਾਡੇ ਵੱਡੇ ਵੱਡੇ ਮੰਤਰੀ ਨਹੀਂ ਤੇ ਮੁੱਖ ਮੰਤਰੀ ਨਹੀਂ ਉਡਾ ਰਹੇ? ਜੇ ਨਹੀਂ ਉਡਾ ਰਹੇ ਤਾਂ ਦੱਸੋ, ਆਹ ਤਿੰਨ ਆਰਡਰ ਆ ਪਏ, ਤਿੰਨ ਆਰਡਰ ਆ, ਉਹ ਆਹ ਤਿੰਨ ਆਰਡਰ ਨੇ, ਇੱਕ ਆਰਡਰ ਆ, ਤਿੰਨ ਆਰਡਰ ਨੇ, ਇਹ ਤਿੰਨ ਆਰਡਰ, ਤਿੰਨੇ ਆਰਡਰ ਜਿਹੜੇ ਮੈਂ ਤੁਹਾਨੂੰ ਦੱਸੇ। ਪਹਿਲਾਂ ਉਹਨਾਂ ਨੇ ਕਿਹਾ ਇਹਨੂੰ ਪੇਸ਼ ਕਰੋ, ਫਿਰ ਕਿਹਾ ਮੈਡੀਕਲ ਐਗਜ਼ਾਮਨ ਕਰੋ, ਫਿਰ ਕਿਹਾ ਇਹ ਕੰਟੈਂਪਟ ਆਫ ਕੋਰਟ ਹੈ।
ਪੇਸ਼ ਕਰੋ, ਫਿਰ ਨਹੀਂ। ਇਹ ਤਿੰਨ ਆਰਡਰ ਕੀਤੇ ਉਸ ਲੇਡੀ ਨੇ ਵਿਚਾਰੀ ਨੇ।
ਅੱਜ ਵੇਖੋ, ਇੱਕ ਮਿਲਣ ਵਾਸਤੇ ਸੰਕੇਤਕ ਪ੍ਰੋਟੈਸਟ ਆ, ਜਥੇਬੰਦੀਆਂ ਪਹੁੰਚੀਆਂ ਵਾ, ਜੇਲ੍ਹ ਦੇ ਬਾਹਰ ਬੈਠੇ ਹੋ, 3-4 ਘੰਟੇ ਹੋ ਗਏ, ਗਰਮੀ ਵੀ ਬਹੁਤ ਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਮਿਲਣ ਵਾਸਤੇ? ਕੋਈ ਰਾਹ ਨਿਕਲਿਆ ਕੁਛ?
ਮੈਂ ਆਹੀ ਕਿਹਾ ਹੁਣ ਕਿ ਇਹਦਾ ਫੈਸਲਾ ਲਿਆ ਜਾਵੇ ਕਿ ਕੀ ਅਸੀਂ ਆਹ ਤਾਂ ਸੰਕੇਤਕ ਪ੍ਰਦਰਸ਼ਨ ਹੋ ਗਿਆ, ਤੇ ਜੇ ਸਾਡੀਆਂ ਗੱਲਾਂ ਤੇ ਅਮਲ ਕਰਕੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਅਗਲੀ ਕਾਲ ਦਿੱਤੀ ਜਾਵੇ। ਉਹ ਕਾਲ ਦੇ ਵਿੱਚ ਸਾਰੇ ਸ਼ਾਮਲ ਹੋਣ, ਪਰਿਵਾਰ ਦੀ ਮੇਨ ਰਾਏ ਲਈ ਜਾਵੇ ਤੇ ਫਿਰ ਉਹ ਕਾਲ ਦਿੱਤੀ ਜਾਵੇ।
ਤੇ ਜੋ ਪਾਣੀ ਆਇਆ ਅਮਿਤੋਜ ਜੀ, ਕਿਵੇਂ ਵੇਖਦੇ ਹੋ ਉਸ ਪਾਣੀ ਨੂੰ, ਜੋ ਪਾਣੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ? ਜੇ ਆਪਾਂ ਇੱਧਰਲੇ ਪਾਸੇ ਰਾਵੀ ਦੀ ਗੱਲ ਕਰੀਏ, ਸਤਲੁਜ ਦੀ ਗੱਲ ਕਰੀਏ, ਬਿਆਸ ਤੇ ਅਜੇ ਵੀ, ਸਤਲੁਜ ਤੇ ਬਿਆਸ ਤੇ ਅਜੇ ਵੀ ਬੁਰਾ ਹਾਲ ਕਰ ਰਿਹਾ ਲੋਕ।
ਸਭ ਤੋਂ ਵੱਡਾ ਜਿਹੜਾ ਕੁਝ ਕੀਤਾ ਹੈ ਖਰਾਬ, ਉਹ BBMB ਨੇ ਕੀਤਾ ਹੈ। BBMB ਦੋਸ਼ੀ ਹੈ, ਮੈਂ ਸ਼ਰੇਆਮ ਕਹਿ ਰਿਹਾ, ਕਿਉਂਕਿ ਜੇ ਮੀਂਹ ਨਾਲ ਹੜ੍ਹ ਆਏ ਹੁੰਦੇ ਤਾਂ ਪਟਿਆਲੇ ਦੇ ਖੇਤਾਂ 'ਚ ਵੀ ਆ ਜਾਂਦੇ, ਫਰੀਦਕੋਟ ਵੀ ਆ ਜਾਂਦੇ, ਮੁਕਤਸਰ ਵੀ ਆ ਜਾਂਦੇ। ਮੈਂ ਉੱਧਰ ਦਾ ਹੀ, ਮੈਂ ਲੁਧਿਆਣੇ ਖੜਾ ਸੀ ਸਸਰਾਲੀ ਬੰਨ ਤੇ, ਤੇ ਇਹਨਾਂ ਦੀ ਮੇਅਰ ਆ ਗਈ ਉੱਥੇ। ਮੈਂ ਕਿਹਾ, ਮੈਡਮ ਕਿਉਂ ਆਏ? ਆਂਦੀ ਜੀ ਬਾਰਿਸ਼। ਮੈਂ ਕਿਹਾ, ਉਹ ਝੋਨਾ ਹੈ ਸਾਹਮਣੇ। ਮੈਂ ਕਿਹਾ, ਜੀਰੀ ਦੀ ਉਹ ਸਾਹਮਣੇ ਖੇਤ ਵੇਖ ਲਾ। ਮੈਂ ਕਿਹਾ, ਆ ਜਾ, ਮੈਂ ਤੇਰੇ ਸਾਹਮਣੇ ਅੱਡੀ ਮਾਰ ਕੇ ਵਿਖਾ ਦਿੰਦਾ, ਖੁੱਭਦੀ ਨਹੀਂ ਗੀ, ਇੰਨੀ ਵੀ ਸਿੱਲ ਨਹੀਂ ਗੀ। ਤੇ ਜੇ ਮੀਂਹ ਹੁੰਦਾ ਤਾਂ ਇੱਥੇ ਪਾਣੀ ਨਾ ਹੁੰਦਾ? ਕੱਲਾ ਦਰਿਆਵਾਂ 'ਚ ਹੀ ਕਿਉਂ ਫਲੱਡ ਹੈ ਤੇ ਦਰਿਆਵਾਂ ਦੇ ਨਾਲ ਕਿਉਂ ਫਲੱਡ ਹੈ? ਸਾਰੇ ਪੰਜਾਬ 'ਚ ਹੀ ਹੁੰਦਾ। ਮੈਂ ਖੁਦ, ਮੈਨੂੰ ਯਾਦ ਹੈ 14 ਅਗਸਤ ਦੀ ਗੱਲ ਹੈ ਜਾਂ 11 ਦੀ, ਰੋਪੜ ਖੜਾ ਹੋ ਕੇ ਪਬਲਿਕ ਦੇ ਵਿੱਚ ਮੀਡੀਆ ਦੇ ਸਾਹਮਣੇ ਕਿਹਾ ਸੀ ਕਿ ਫਲੱਡ ਆਉਣ ਵਾਲੇ ਆ। ਤਾਂ ਮੈਨੂੰ ਬੜੇ ਲੋਕਾਂ ਨੇ ਪੁੱਛਿਆ ਸੀ ਕਿ ਤੁਸੀਂ ਜੋਤਸ਼ੀ ਹੋ? ਮੈਂ ਕਿਹਾ ਮੈਂ ਜੋਤਸ਼ੀ ਨਹੀਂਗਾ, ਮੇਰੇ ਕੋਲੇ ਬੋਰਡ ਜਿਹੜੇ BBMB ਦੇ ਬੰਨ੍ਹ ਨੇ, ਪੌਂਗ ਵਾਲਾ, ਭਾਖੜਾ ਵਾਲਾ ਤੇ ਈਵਨ ਪੰਜਾਬ ਸਰਕਾਰ ਵਾਲਾ ਰਣਜੀਤ ਡੈਮ, ਮੇਰੇ ਕੋਲੇ ਉਹਨਾਂ ਦਾ ਡਾਟਾ ਅਵੇਲੇਬਲ ਹੈ। ਉਹਨਾਂ ਦੀ ਉਹ ਹਾਈਟ ਇਨਕਰੀਜ਼ ਕਰ ਲਈ ਗਈ ਹੈ ਜੋ ਸਤੰਬਰ 'ਚ ਹੁੰਦੀ ਹੈ। ਤੁਸੀਂ ਉਹ ਅਚੀਵ ਕਰ ਲਈ ਹੈ 15 ਅਗਸਤ ਤੋਂ ਪਹਿਲਾਂ ਪਹਿਲਾਂ ਹੀ। ਤੇ ਜਦੋਂ ਪਹਾੜਾਂ ਤੋਂ ਪਾਣੀ ਆਊਗਾ, ਅੱਗੇ ਫੋਰਕਾਸਟ ਹੈ ਮੀਂਹਾਂ ਦਾ, ਤੇ ਉਹ ਪਾਣੀ ਤਾਂ ਰੁਕਣਾ ਹੀ ਨਹੀਂ, ਉਹ ਜੋ ਆਈ ਜਾਊਗਾ ਅੱਗੇ ਛੱਡੀ ਜਾਊਂਗੇ। ਇਨਫਲੋ ਆਊਟਫਲੋ ਤਾਂ ਸੇਮ ਹੋ ਜਾਊਗਾ। ਜਦ ਕਿ ਹੋਣਾ ਕੀ ਚਾਹੀਦਾ, ਇਹਨਾਂ ਦੇ ਚੀਫ ਇੰਜੀਨੀਅਰ ਕਹਿ ਚੁੱਕੇ ਨੇ ਕਿ ਸਤੰਬਰ ਤੋਂ ਪਹਿਲਾਂ ਉਹ ਹਾਈਟ ਇਨਕਰੀਜ਼ ਹੀ ਨਹੀਂ ਹੋਣੀ ਚਾਹੀਦੀ ਸੀ। ਅਸੀਂ 23 ਦੇ ਵਿੱਚ ਵੀ ਚਿੱਠੀਆਂ ਲਿਖੀਆਂ ਸੀ ਕਿ ਇਹਦੀ ਜਾਂਚ ਹੋਵੇ, ਕਿਉਂਕਿ 23 ਚ ਵੀ ਹੋਇਆ ਸੀ ਪੌਂਗ ਡੈਮ ਤੋਂ ਆਊਟਫਲੋ 17,000 ਕਿਊਸੈਕ, 18,000, 19,000 ਕਿਊਸੈਕ, 17,000 ਤੇ ਅਗਲੇ ਦਿਨ 87,000 ਕਿਊਸੈਕ, ਉਸ ਤੋਂ ਅਗਲੇ ਦਿਨ 1,41,000 ਕਿਊਸੈਕ, ਉਸ ਤੋਂ ਅਗਲੇ ਦਿਨ 1,30,000 ਕਿਊਸੈਕ। ਇਹ ਤੁਸੀਂ ਪਾਣੀ ਨਹੀਂ ਛੱਡ ਰਹੇ, ਫਲੱਡ ਛੱਡ ਰਹੇ ਹੋ, ਕਿਉਂਕਿ ਬਿਆਸ ਜਿੱਥੇ ਪੌਂਗ ਡੈਮ ਡਿੱਗਦਾ ਹੈ, ਬਿਆਸ 90,000 ਕਿਊਸੈਕ ਤੋਂ ਉੱਤੇ ਚੱਲਦਾ ਨਹੀਂਗਾ।
ਉਹ ਤੋਂ ਬਾਅਦ ਫਲੱਡ ਆ ਜਾਂਦਾ ਹੈ। ਤਾਂ ਤੁਸੀਂ ਪਾਣੀ ਨਹੀਂ ਛੱਡ ਰਹੇ, ਤੁਸੀਂ ਫਲੱਡ ਛੱਡ ਰਹੇ ਹੋ। ਔਰ ਨਾਲ ਨਾਲ ਜਦੋਂ ਬਰਸਾਤੀ ਦਿਨ ਹੁੰਦੇ ਨੇ ਤਾਂ ਨਾਲੇ ਚੋ ਹੋਰ ਵੀ ਬਹੁਤ ਪੈਂਦੇ ਨੇ ਵਿੱਚ, ਤਾਂ ਉਹ ਤਾਂ 2 ਲੱਖ ਕਿਊਸਿਕ ਸੀ ਤੇ ਉਹਨੇ ਫਲੱਡ ਆਉਣਾ ਹੀ ਆਉਣਾ।
ਜੀ, ਹਰਿਆਣਾ ਬੋਲ ਰਿਹਾ ਇਸ ਟਾਈਮ ਦੇ ਉੱਤੇ, ਹਿਮਾਚਲ BBMB ਦੇ ਵਿਰੋਧ 'ਚ ਬੋਲ ਰਿਹਾ, ਤੁਹਾਡੇ ਵਰਗੇ ਵੀਰ ਬੋਲ ਰਹੇ ਆ, ਸਰਕਾਰ ਅਜੇ ਕੁਝ ਨਹੀਂ ਬੋਲ ਰਹੀ, ਕਾਰਨ ਕੀ ਲੱਗਦਾ?
ਆਹੀ ਤਾਂ ਪ੍ਰੋਬਲਮ ਹੈ ਕਿ ਚੁਣੀ ਅਸੀਂ, ਭੁਗਤਦੇ ਦਿੱਲੀ ਦੇ ਹੱਕ 'ਚ ਨੇ। ਔਰ ਇਕੱਲੇ ਇਹ ਨਹੀਂ, ਇਦੂੰ ਪਹਿਲਾਂ ਵਾਲੇ ਵੀ। ਸਾਡਾ ਟ੍ਰੈਜਡੀ ਆ ਹੈ ਕਿ ਚੁਣ ਕੇ ਅਸੀਂ ਪਾਉਣੇ ਹੈ, ਫੈਸਲੇ ਦਿੱਲੀ ਵਾਲਿਆਂ ਦੇ ਹਿਸਾਬ ਨਾਲ ਹੈ। ਨਹੀਂ ਤਾਂ ਮੈਨੂੰ ਦੱਸੋ, ਸਾਡੇ ਕੋਲੇ 160 MAF ਪਾਣੀ ਹੁੰਦਾ ਸੀ। ਜਦੋਂ ਨਹਿਰੂ ਨੇ ਸੰਧੀ ਕੀਤੀ ਪਾਕਿਸਤਾਨ ਨਾਲ ਤਾਂ ਸਾਡਾ ਰਹਿ ਗਿਆ 32 MAF। ਤੇ ਫਿਰ ਜਿਹੜੇ ਰੀਆਰਗੇਨਾਈਜੇਸ਼ਨ ਐਕਟ ਆਇਆ ਤੇ ਬਾਕੀ ਚੰਦ ਚੜ੍ਹੇ, ਅੱਜ ਸਾਡੇ ਕੋਲੇ 11 MAF ਹੈ। ਹਰਿਆਣੇ ਨਾਲੋਂ ਵੀ ਘੱਟ ਹੈ, ਰਾਜਸਥਾਨ ਨਾਲੋਂ ਵੀ ਘੱਟ। ਉਹ ਵੀ ਇਸ ਲਈ ਹੈ, ਜਿੰਨੇ ਥਾਵਾਂ ਤੇ ਡੋਬਾ ਆਇਆ, ਮੈਂ ਤਾਂ ਸਾਰੇ ਹੀ ਗਿਆ। ਹਰ ਥਾਂ ਤੇ ਮੈਂ ਪੁੱਛਿਆ, ਜਦੋਂ ਤੁਸੀਂ ਪਾਣੀ ਲਾਉਣਾ ਹੁੰਦਾ ਕਿਵੇਂ ਲਾਉਣੇ ਆ? ਆਂਹਦੇ ਜੀ ਬੋਰ ਕਰਦੇ ਆ। ਤੇ ਮੈਂ ਕਿਹਾ ਆਹ ਪਾਣੀਆਂ ਦੇ ਡੋਬਣ ਲਈ ਹੈ ਪਾਣੀ, ਇਹ ਸਾਨੂੰ ਲਾਉਣ ਲਈ ਨਹੀਂ ਮਿਲਦਾ, ਡੋਬਣ ਲਈ ਮਿਲਦਾ ਹੈ। ਕੀ ਕਰ ਰਹੀਆਂ ਸੀ ਸਾਡੀਆਂ ਸਰਕਾਰਾਂ? ਇਹਨਾਂ ਨੇ ਹੀ ਫੈਸਲੇ ਕੀਤੇ ਆ। ਜਦੋਂ ਅਸੀਂ ਵਿਰੋਧ ਕਰਦੇ ਹਾਂ ਕਿ 78, 79 ਤੇ 80 ਧਾਰਾ ਹੈ ਜਿਹੜੀ BBMB ਨੂੰ ਜੋ ਕੰਟਰੋਲ ਦਿੰਦੀ ਹੈ ਸੈਂਟਰ ਦੇ ਵੱਲੋਂ, ਉਹ ਗਲਤ ਹੈ, ਉਹ ਗੈਰ ਕਾਨੂੰਨੀ ਹੈ। ਆਪਾਂ ਕੇਸ ਕਰਤਾ ਸੁਪਰੀਮ ਕੋਰਟ 'ਚ ਤੇ 81 'ਚ ਵਾਪਸ ਕਿਹਨੇ ਲਿਆ? ਦਰਬਾਰਾ ਸਿੰਘ ਨੇ। ਤਾਂ ਕੌਣ ਸੀ ਦਰਬਾਰਾ ਸਿੰਘ? ਨੂੰ ਆਪਾਂ ਹੀ ਚੁਣਿਆ ਸੀ। ਇੰਦਰਾ ਗਾਂਧੀ ਨੇ ਪਾਇਆ ਦਬਾਅ, ਉਹਨੇ ਵਾਪਸ ਲੈ ਲਿਆ। ਇਹ ਸਾਰੇ ਜਿਹੜੇ ਚੁਣੇ ਤਾਂ ਆਪਾਂ ਹੀ ਐ। ਆ ਭਗਵੰਤ ਸਿੰਘ ਮਾਨ ਹੋਵੇ, ਪ੍ਰਕਾਸ਼ ਸਿੰਘ ਬਾਦਲ ਹੋਵੇ, ਅਮਰਿੰਦਰ ਸਿੰਘ ਹੋਵੇ, ਕੌਣ ਨੇ ਇਹ?
ਭੁਗਤਦੇ ਵੀ ਆਪਾਂ ਹੀ ਆ ਸਾਰੇ।
ਭੁਗਤਦੇ ਵੀ ਆਪਾਂ ਹੈ। ਇਹ ਮੈਨੂੰ ਆਂਹਦੇ ਹੁੰਦੇ, ਬਾਈ ਜੀ ਤੁਹਾਡੀ ਪਾਰਟੀ ਵੀ ਨਹੀਂ, ਤੁਸੀਂ ਤੁਰੇ ਕਿਉਂ ਫਿਰਦੇ ਹੋ? ਮੈਂ ਕਿਹਾ ਇਸ ਲਈ ਕਿ ਮੈਂ ਅਸਲ ਗੱਲ ਦੱਸ ਸਕਾਂ ਤੁਹਾਨੂੰ ਕਿ
ਦੇਣ ਵਾਲਾ ਵੀ ਕੋਈ ਚਾਹੀਦਾ ਕਿ ਜਾਗਦੇ ਰਹੋ, ਜਾਗਦੇ ਰਹੋ ਦਾ ਹੋਕਾ ਦੇਣਾ ਚਾਹੀਦਾ।
ਸਾਡੇ ਇੱਕ ਬੜੀ ਬੇਵਕੂਫੀ ਦੀ ਗੱਲ ਹੈ, ਅਸੀਂ ਤੁਪਕਾ ਨਹੀਂ ਦੇਣਾ। ਉਹ ਤੁਪਕਾ ਛੱਡੋ, ਸਾਡਾ ਤਾਂ ਸਾਰਾ ਹੀ ਲੈ ਗਏ, ਦਰਿਆ ਲੈ ਗਏ ਸਾਡੇ ਤਾਂ, ਕਿਹੜਾ ਤੁਪਕਾ ਨਹੀਂ ਦੇਣਾ? ਸਾਡੇ ਨਾਲੋਂ ਆ ਨਾਨ ਰਿਪੇਰੀਅਨ ਸਟੇਟ ਆ ਹਰਿਆਣਾ ਔਰ ਰਾਜਸਥਾਨ, ਸਾਡੇ ਨਾਲੋਂ ਜ਼ਿਆਦਾ ਪਾਣੀ ਹੈ। ਰਾਜਸਥਾਨ ਨੇ ਨਰਮਦਾ ਦੇ ਵਿੱਚੋਂ ਪਾਣੀ ਮੰਗਿਆ, ਉਹਦੇ ਵਿੱਚ ਮੱਧ ਪ੍ਰਦੇਸ਼ ਤੇ ਗੁਜਰਾਤ ਸ਼ਾਮਲ ਹੈ। ਤਾਂ ਉਹਨਾਂ ਨੇ ਕਿਹਾ ਤੁਸੀਂ ਪਾਗਲ ਹੋ, ਤੁਸੀਂ ਨਾਨ ਰਿਪੇਰੀਅਨ ਹੋ, ਤੁਹਾਨੂੰ ਪਾਣੀ ਕਿਉਂ ਦਈਏ? ਤੇ ਉਸੇ ਰਾਜਸਥਾਨ ਨੇ ਜਦੋਂ ਸਾਥੋਂ ਕਿਹਾ ਤਾਂ ਅਸੀਂ ਪਾਣੀ ਦੇਤਾ, ਉਹ ਵੀ ਆਪਦੇ ਨਾਲੋਂ ਜ਼ਿਆਦਾ ਪਾਣੀ ਦੇਤਾ। ਤੇ ਕੌਣ ਲੋਕ ਸੀਗੇ? ਕਿਹਨੇ ਨਹਿਰਾਂ ਕੱਢੀਆਂ ਸੀ ਇਹ?
ਅੱਜ ਸਾਰੇ ਦਰਿਆਵਾਂ ਥੱਲੇ ਮਾਲਕੀ ਜ਼ਮੀਨ ਹੈ, ਲੱਖਾਂ ਏਕੜ। ਆ ਖੜੇ ਸਾਰੇ ਬੰਦੇ ਆ ਵਿਕਟਮ ਨੇ, ਇਹਨਾਂ ਦੀ ਮਾਲਕੀ ਹੈ। ਪਤਾ ਕਿਉਂ ਮਾਲਕੀ ਹੈ? ਦਰਿਆ ਹਿਲਦੇ ਜੁਲਦੇ ਰਹਿੰਦੇ ਆ, ਕਿਤੇ ਉਧਰ ਚਲੇ ਗਏ, ਵਹਿਣ ਬਦਲਦੇ ਆ। ਹਰੀਕੇ ਹੈੱਡ ਬਣਾਇਆ ਗਿਆ ਕਿ ਰਾਜਸਥਾਨ ਨੂੰ ਨਹਿਰ ਦਿੱਤੀ ਜਾਵੇ, ਇੱਕ ਪੰਜਾਬ ਫੀਡਰ ਵੀ ਨਿਕਲੀ। ਤਾਂ ਦਰਿਆਵਾਂ ਦੇ ਆਸੇ-ਪਾਸੇ ਜਿਹੜੇ ਧੁੱਸੀ ਬੰਨ ਬਣੇ ਆ, ਇਹ ਮਿਸਟਰ ਪ੍ਰਤਾਪ ਸਿੰਘ ਕੈਰੋਂ ਆਂਹਦੇ ਹੁੰਦੇ ਸੀ ਉਦੋਂ, ਮੈਂ ਬੰਨ ਮਾਰ ਕੇ ਵਿਖਾਊਂਗਾ ਦਰਿਆਵਾਂ ਨੂੰ। ਇਹ ਬੰਨ ਮਾਰ ਦਿੱਤੇ ਗਏ ਤੇ ਕੁਦਰਤਨ ਜਦੋਂ ਬੰਨ ਮਾਰੇ ਗਏ, ਉਦੋਂ ਇਹਨਾਂ ਦੀਆਂ ਜ਼ਮੀਨਾਂ ਥੱਲੇ ਆ ਗਈਆਂ। ਜਿਹੜਾ ਅੰਗਰੇਜ਼ਾਂ ਦਾ ਕਾਨੂੰਨ ਸੀ 1887 ਦਾ, ਲੈਂਡ ਐਂਡ ਰੈਵਨਿਊ ਐਕਟ, ਉਹ ਬੰਦੋਬਸਤ ਕਰਦੇ ਹੁੰਦੇ ਸੀ ਜਦੋਂ ਦਰਿਆ ਦੂਜੇ ਪਾਸੇ ਜਾਂਦਾ ਸੀ ਤਾਂ ਜਿਹੜੀ ਜਗ੍ਹਾ ਖਾਲੀ ਕਰ ਦਿੰਦਾ ਸੀ ਉਹ ਮਾਲਕੀ, ਜਿੱਥੇ ਚਲਿਆ ਗਿਆ ਉਹ ਸ਼ਾਮਲਾਟ, ਉਹਦਾ ਉਹ ਮੁਆਵਜ਼ਾ ਦੇਂਦਾ ਹੀ ਥੋੜਾ ਜਿਹਾ ਤੇ ਉਹਦੇ ਤੋਂ ਮਾਲੀਆ ਲੈਣਾ ਬੰਦ ਕਰ ਦਿੰਦੇ ਸੀ। ਇਹ ਉਹਨਾਂ ਦਾ ਬੰਦੋਬਸਤ ਸੀ। ਸਾਡੇ ਉਹ ਬੰਦੋਬਸਤ ਹੀ ਨਹੀਂ ਹੋਇਆ 47 ਤੋਂ ਬਾਅਦ। ਕਿਉਂ ਨਹੀਂ ਹੋਇਆ? ਕਿਉਂਕਿ ਦਰਿਆਵਾਂ ਨੂੰ ਬੰਨ ਲਾਤਾ। ਤੇ ਜਦੋਂ ਤੁਸੀਂ ਬੰਨ ਲਾਇਆ, ਜਿਹੜਾ ਹਰੀਕੇ ਹੈੱਡ ਦੇ ਪਰਲੇ ਪਾਸੇ ਜ਼ਮੀਨ ਆ ਜਲੰਧਰ ਵੱਲ ਨੂੰ, ਉਹ 4000 ਏਕੜ ਅਕਵਾਇਰ ਕਰ ਲਈ, ਇੱਧਰਲੇ ਪਾਸੇ ਫਿਰੋਜ਼ਪੁਰ ਵੱਲ ਨੂੰ 400 ਏਕੜ ਕਰ ਲਈ। ਤੇ ਕੀ ਦਰਿਆ ਮੁੱਕ ਗਏ ਉੱਥੇ ਹੀ? ਉਦੋਂ ਅੱਗੇ ਵੀ ਦਰਿਆ, ਉਦੋਂ ਪਿੱਛੇ ਵੀ ਦਰਿਆ ਹੈ। ਉੱਥੇ ਇਹਨਾਂ ਦੀਆਂ ਜ਼ਮੀਨਾਂ ਹੈ। ਆ ਇਹਨਾਂ ਦੀ 55 ਕਿੱਲੇ। ਇੱਧਰ ਆਓ ਪ੍ਰਧਾਨ ਜੀ।
ਰੁੜ ਜਾਵੇ ਕੋਈ ਮੁਆਵਜ਼ਾ ਨਹੀਂ। ਵੈਸੇ ਤੇ ਕੁੱਕੜੀਆਂ ਦੇ ਤੇ ਬੱਕਰੀਆਂ ਦੇ ਮੁਆਵਜ਼ੇ ਦੀ ਗੱਲ ਹੋਈ, ਹੁਣ ਤੋਂ ਮੁੱਖ
ਇਹਨਾਂ ਦੀ 55 ਕਿੱਲੇ ਜ਼ਮੀਨ ਹੈ ਜਿਹੜੀ ਦਰਿਆ ਪਹਿਲਾਂ ਦਰਿਆ ਥੱਲੇ ਸੀ ਤੇ ਹੁਣ ਇਹਨਾਂ ਦਾ ਡੇਰਾ ਰੁੜਿਆ। 23 ਚ ਰੁੜੇ 22 ਕਿੱਲੇ ਤੇ ਬਾਕੀ ਰੁੜੇ 33 ਕਿੱਲੇ। ਹੁਣ ਤੁਹਾਡੇ 33 ਕਿੱਲੇ, ਹੁਣ ਦੋ ਟਰੈਕਟਰ ਵੀ ਰੁੜੇ। ਜਲਵਾ ਦੇਖੋ ਜਾਂ ਕਹਿ ਲਓ ਬਦ ਇੰਤਜ਼ਾਮੀ ਦੇਖੋ। ਪੌਂਗ ਤੇ ਭਾਖੜਾ ਨੇ ਪਾਣੀ ਛੱਡਿਆ, ਟਾਈਮ ਲੱਗੂਗਾ ਹਰੀਕੇ ਤੱਕ ਆਉਂਦਿਆਂ, ਤਾਂ ਹਰੀਕੇ ਬੰਨ ਖੋਲੂਗਾ ਗੇਟ ਹੋਰ ਤਾਂ ਪਾਣੀ ਵਧੂਗਾ। ਇਹਨਾਂ ਨੂੰ ਦੱਸਣਾ ਨਹੀਂ ਚਾਹੀਦਾ ਸੀ? ਦੱਸਿਆ ਹੀ ਨਹੀਂ। ਸਿਰਫ 15 ਮਿੰਟ ਪਹਿਲਾਂ ਆਂਹਦੇ ਭੱਜ ਲਓ, ਇਹ ਭੱਜ ਗਏ, ਟਰੈਕਟਰ ਰੁੜ ਗਏ, ਸਾਰਾ ਡੇਰਾ ਆ ਗਿਆ। ਮੈਂ ਉੱਥੇ ਜਾ ਕੇ ਵੇਖਿਆ, ਮੈਂ ਕਿਹਾ ਉਹ ਕੋਠਾ ਕਿਹਦਾ ਹੈ? ਆਂਹਦੇ ਚ ਕੋਠਾ ਨਹੀਂ ਜੀ, ਸਾਡਾ ਚੁਬਾਰਾ ਹੈ, ਥੱਲੇ ਦਰਿਆ ਹੈ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਨੂੰ ਨੀਂਦ ਨਹੀਂ ਆਉਂਦੀ, ਘਰ ਘਰ ਮੁਆਵਜ਼ਾ ਦੇ ਕੇ ਫਿਰ ਨੀਂਦ ਆਉਣੀ। ਕਹਿੰਦੇ ਮੈਂ ਹਰ ਇੱਕ ਨੂੰ ਮੁਆਵਜ਼ਾ ਦੇਣਾ। 23 ਵਾਲਾ ਮਿਲ ਗਿਆ ਸੀ
ਆਈ ਸ਼ੇਰਾ ਆ ਲੈ, ਆ ਹੈ, ਆ ਇਹ 23 ਦਾ ਮੁਆਵਜ਼ਾ ਵੀ ਨਹੀਂ ਮਿਲਿਆ ਇਹਨਾਂ ਨੂੰ।
23 ਵਾਲਾ ਮਿਲ ਗਿਆ?
ਨਹੀਂ ਜੀ ਨਹੀਂ, 23 ਦਾ ਮੁਆਵਜ਼ਾ ਨਹੀਂ।
ਕਹਿੰਦੇ ਸੀ ਕਿ ਕੁੱਕੜੀਆਂ ਦਾ ਵੀ, ਬੱਕਰੀਆਂ ਦਾ, ਹਰ ਇੱਕ ਚੀਜ਼ ਦਾ ਸਭ ਤੋਂ ਛੋਟਾ
ਵੀ ਦੱਸ ਤੇ ਦੱਸ ਕਿਹੜੇ ਤਹਿਸੀਲਦਾਰ ਤੇ ਪਟਵਾਰੀ ਨੇ ਗੰਦ ਪਾਇਆ, ਉਹ ਵੀ ਦੱਸ।
ਸਾਡਾ ਜੀ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਤੇ ਜਿਹੜਾ ਤਹਿਸੀਲਦਾਰ ਉਹ ਤਰਲੋਚਨ ਸਿੰਘ, ਪਟਵਾਰੀ ਸੁਨੀਲ ਦੱਤ, ਉਹਨਾਂ ਨੇ ਸਾਨੂੰ 2023 ਵਾਲਾ ਮੁਆਵਜ਼ਾ ਵੀ ਨਹੀਂ ਦਿੱਤਾ। ਤੇ ਜਿਹੜੇ ਕਹਿੰਦੇ ਸੀ ਨਾ ਕੁਕੜੀ ਤੇ ਬੱਕਰੀ ਦੇ ਤੁਸੀਂ ਸਵਾਲ ਕਰ ਰਹੇ ਜੋ, ਤੇ ਸਾਡੇ ਜਿਹੜੇ ਪਸ਼ੂ ਰੁੜ ਗਏ ਪਾਕਿਸਤਾਨ, ਡੈੱਡ ਬੋਡੀਆਂ ਚਲੇ ਗਈਆਂ। ਤੇ ਜਦੋਂ ਡੀਸੀ ਸਾਹਿਬ ਕੋਲੇ ਗਏ ਅਸੀਂ ਤੇ ਡੀਸੀ ਸਾਹਿਬ ਕਹਿੰਦੇ ਡੈੱਡ ਬੋਡੀਆਂ ਲਿਆਓ, ਅਸੀਂ ਤੁਹਾਨੂੰ ਮੁਆਵਜ਼ਾ।
ਕੰਕਾਲ ਲੈ ਕੇ ਆਓ, ਪਹਿਲਾਂ ਵੇਖੀਏ ਨਾ ਕੰਕਾਲ ਸਹੀ ਮਾਇਨੇ 'ਚ ਹੈਗੇ ਹੋ, ਕਿਉਂਕਿ ਤੁਸੀਂ ਤਾਂ ਝੂਠ ਹੀ ਬੋਲਦੇ ਹੋ ਨਾ ਲੋਕੋ, ਇਹੋ ਕਿਹਾ ਜਾਂਦਾ।
ਤੁਹਾਡੀ ਵੀ ਪੈਲੀ ਖਰਾਬ ਹੋਈ ਹੈ ਜੀ?
ਬਿਲਕੁਲ ਜੀ, ਮੇਰਾ ਨਾਮ ਜਸਬੀਰ ਸਿੰਘ, ਪੰਜਾਬ ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਸਾਡੇ ਪੂਰੇ ਜਿਹੜੇ ਪੰਜਾਬ ਦੇ ਵਿੱਚ 2023 ਦੇ ਵਿੱਚ ਤਬਾਹੀ ਹੋਈ ਸੀ, ਉਸ ਦਾ 25% ਲੋਕਾਂ ਨੂੰ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਕਿਸੇ ਨੂੰ ਵੀ। ਸਾਰੇ ਦੇਖੋ,
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਨੂੰ ਨੀਂਦ ਨਹੀਂ ਆ ਰਹੀ, ਕਹਿੰਦੇ ਕੁਝ ਦਿਨ ਬਿਮਾਰ ਰਹੇ, ਉਸ ਤੋਂ ਬਾਅਦ ਨੀਂਦ
ਆਉਣੀ ਨਹੀਂ ਚਾਹੀਦੀ ਉਹਨਾਂ ਨੂੰ ਭਾਜੀ, ਨਹੀਂ ਨੀਂਦ ਆਉਣੀ ਚਾਹੀਦੀ ਉਹਨੂੰ, ਬਲਕਿ ਉਹਨਾਂ ਸਾਰੇ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਨੀਂਦ ਦੀ ਬਜਾਏ। ਮੈਨੂੰ ਇਹ ਦੱਸਣਗੇ, ਮੈਨੂੰ ਕਦੇ-ਕਦੇ ਗੁੱਸਾ ਆ ਜਾਂਦਾ ਹੈ ਕਿ ਅਸੀਂ ਆਨੇ BBM ਨੇ ਗੜਬੜ ਕੀਤੀ, ਮੈਂ ਆਣਾ ਉਹਨਾਂ ਤੇ ਕੇਸ ਚੱਲਣਾ ਚਾਹੀਦਾ, ਉਹਨਾਂ ਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਆ। ਪਰ ਕੀ ਇਹ ਦੱਸਣਗੇ ਕਿ ਰਣਜੀਤ ਡੈਮ ਕਿਹਦੇ ਥੱਲੇ ਸੀ? ਉੱਥੇ 7 ਅਗਸਤ ਨੂੰ 521 ਫੁੱਟ ਕਿਵੇਂ ਹੋ ਗਿਆ ਸਾਡਾ ਲੈਵਲ, ਜਦ ਕਿ ਰਣਜੀਤ ਡੈਮ 'ਚ 527 ਫੁੱਟ ਤੋਂ ਉੱਤੇ ਜਾ ਨਹੀਂ ਸਕਦਾ? ਕਿਉਂ ਹੋ ਗਿਆ ਉਹ? ਉਹਨਾਂ ਨੂੰ ਕਿਹਦਾ ਆਰਡਰ ਸੀ? ਔਰ 23 ਦੀਆਂ ਅਸੀਂ ਚਿੱਠੀਆਂ ਲਿਖ ਰਹੇ ਹਾਂ, ਉਹਦਾ ਇਨਕੁਆਇਰੀ ਕਿਉਂ ਨਹੀਂ ਹੋ ਰਹੀਗੀ? ਇਹ ਰੌਲਾ ਪਾਈ ਜਾਂਦੇ ਨੇ ਕਦੋਂ ਦੇ। ਆਹ ਖੜੇ ਤੁਹਾਡੇ ਸਾਹਮਣੇ ਆ ਤੇ 6800 ਰੁਪਿਆ ਵੀ ਨਹੀਂ ਦਿੱਤਾ। ਉਹ 6800 ਪਤਾ ਕਿਹਦਾ ਸੀ? ਪੰਜਾਬ ਗਵਰਨਮੈਂਟ ਦਾ ਕੱਖ ਨਹੀਂ ਸੀ, ਕੇਂਦਰ ਸਰਕਾਰ ਦਾ ਸੀ।
ਕੀਤੀ ਜੀ ਘਰ ਘਰ।
ਵੀ ਅਗਲੀ ਗੱਲ, ਕੇਂਦਰ ਪ੍ਰਧਾਨ ਮੰਤਰੀ ਵੀ ਕਹਿ ਗਿਆ। ਔਰ ਸਭ ਤੋਂ ਦੁੱਖ ਦੀ ਗੱਲ ਹੈ ਕਿ ਦੁਨੀਆ ਕਹਿ ਰਹੀ ਹੈ ਕਿ 12,143 ਹੈ ਸ਼ਾਇਦ ਜਿਹੜਾ ਡਿਜ਼ਾਸਟਰ ਫੰਡ ਹੈ 12,000 ਕਰੋੜ ਦਾ, ਉਹ ਕਿੱਥੇ ਗਿਆ ਦੱਸਣ ਇਹ। ਔਰ ਉਸ ਦੇ ਵਿੱਚ ਸਭ ਤੋਂ ਵੱਡੀ ਟ੍ਰੈਜਿਕ ਗੱਲ ਦੱਸਦਾ ਤੁਹਾਨੂੰ ਮੈਂ, ਜਦੋਂ ਇਹ ਗੱਲ ਮੁੱਖ ਮੰਤਰੀ ਤੋਂ ਪੁੱਛੀ ਗਈ ਤਾਂ ਮੁੱਖ ਮੰਤਰੀ ਟਾਲ ਗਏ ਐਜ਼ ਯੂਜੂਅਲ। ਚੀਫ ਸੈਕਟਰੀ ਤੋਂ ਪੁੱਛੀ ਗਈ। ਚੀਫ ਸੈਕਟਰੀ ਕੀ ਹੁੰਦਾ ਹੈ? ਐਗਜ਼ੀਕਿਊਟਿਵ, ਮਤਲਬ ਉਹਦੇ ਸਾਈਨ ਹੁੰਦੇ ਆ, ਮੁੱਖ ਮੰਤਰੀ ਦੇ ਸਾਈਨ ਨਹੀਂ ਹੁੰਦੇ ਆਰਡਰ ਤੇ। ਜਦੋਂ ਚੀਫ ਸੈਕਟਰੀ ਤੋਂ ਇਹ ਗੱਲ ਪੁੱਛੀ ਗਈ ਤਾਂ ਉਹਨਾਂ ਨੇ ਪਤਾ ਕੀ ਕਿਹਾ? ਸਾਡੀ ਲਾਇਬਿਲਿਟੀ ਹੈ। ਇਹ ਉਸੇ ਪ੍ਰੈਸ ਕਾਨਫਰੰਸ 'ਚ ਚੀਫ ਸੈਕਟਰੀ ਨਾਲ ਬੈਠਾ ਬੋਲ ਰਿਹਾ ਕਿ ਸਾਡੀ ਲਾਇਬਿਲਿਟੀ ਹੈ। ਲਾਇਬਿਲਿਟੀ ਦਾ ਮਤਲਬ ਹੁੰਦਾ ਹੈ ਕਿ ਅਸੀਂ ਦੇਣਦਾਰ ਹੈ। ਦੇਣਦਾਰ ਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਉਹ ਪੈਸਾ ਕਿਤੇ ਹੋਰ ਖਰਚ ਕਰ ਲਿਆ ਹੈ। ਕਲੀਅਰ ਕੱਟ। ਨਹੀਂ ਤਾਂ ਦੱਸਣ ਚੀਫ ਸੈਕਟਰੀ ਨੇ ਲਾਇਬਿਲਿਟੀ ਵਰਡ ਕਿਉਂ ਯੂਜ਼ ਕੀਤਾ ਹੈ? ਔਰ ਅਗਲੀ ਗੱਲ, ਇਹ ਆਂਦੇ 20,000 ਏਕੜ, ਜਦ ਕਿ ਇਹਨਾਂ ਨੇ ਕਿਹਾ ਹੈ 4.5 ਲੱਖ ਏਕੜ। ਮੈਂ ਜ਼ਮੀਨ ਤੇ ਰਿਹਾ, ਮੈਨੂੰ ਲੱਗਦਾ ਹੈ 3 ਤੇ 4 ਲੱਖ ਏਕੜ ਦੇ ਵਿੱਚ ਹੈ। ਮੈਂ ਆਹਨਾ ਉਹਨੂੰ ਵੀ ਛੱਡੋ, 5 ਲੱਖ ਏਕੜ ਮੰਨੋ ਤਾਂ 20,000 ਨਾਲ ਕਿੰਨੀ ਬਣ ਗਈ? 1000 ਕਰੋੜ। ਇਨਫਰਾਸਟ੍ਰਕਚਰ ਲਈ 1600 ਕਰੋੜ ਸਾਡਾ ਪ੍ਰਧਾਨ ਮੰਤਰੀ ਵੀ ਦੇ ਗਿਆ ਹੈ, ਤਾਂ ਬਾਕੀ 11,000 ਕਰੋੜ ਕਿਹੜੇ ਕੰਮ ਲਈ ਰੱਖਿਆ ਹੈ? ਜੇ ਹੈਗਾ ਤਾਂ ਦੇ ਦਿਓ। ਤੁਸੀਂ ਲੱਖ ਰੁਪਈਆ ਕਰ ਦਿਓ ਕਿੱਲੇ ਦੇ ਹਿਸਾਬ ਨਾਲ। ਕਿਉਂ ਨਹੀਂ ਕਰ ਰਹੇ? ਕਿਉਂਕਿ ਤੁਹਾਡੇ ਕੋਲੇ ਉਹ ਪੈਸਾ ਹੀ ਹੈ ਨਹੀਂਗਾ। ਔਰ ਪ੍ਰਧਾਨ ਮੰਤਰੀ ਹਿਮਾਚਲ ਨੂੰ ਆਂਦਾ ਜੀ 1500 ਕਰੋੜ, ਪੰਜਾਬ ਨੂੰ 1600 ਕਰੋੜ। ਹਿਮਾਚਲ ਜਿਹੜਾ ਸਾਡਾ ਪੂਲ ਹੈ ਖੇਤੀਬਾੜੀ ਨਾਲ ਜਾਂ ਜੋ ਵੀ ਫੂਡ ਵਾਲਾ ਪੂਲ ਹੈ, ਉਹਦੇ ਵਿੱਚ ਹਿਮਾਚਲ ਦਾ ਯੋਗਦਾਨ ਕਿੰਨਾ ਹੈ?
0% ਜਾਂ 1% ਹੋਊਗਾ। ਤੇ ਪੰਜਾਬ ਦਾ ਯੋਗਦਾਨ ਕਣਕ 'ਚ ਤਾਂ ਕਦੇ-ਕਦੇ 50% ਹੋ ਜਾਂਦਾ ਹੈ ਤੇ ਬਾਕੀ ਫਸਲਾਂ 'ਚ 30%, 20% ਹੁੰਦਾ ਹੈ।
ਕ੍ਰਾਂਤੀਆਂ ਪੰਜਾਬ ਤੋਂ ਆਈਆਂ, ਭਾਵੇਂ ਉਹ ਹਰੀ ਕ੍ਰਾਂਤੀ ਹੋਵੇ, ਚਿੱਟੀ ਕ੍ਰਾਂਤੀ।
ਪਹਿਲਾਂ ਤਾਂ ਬਹੁਤ ਜ਼ਿਆਦਾ ਯੋਗਦਾਨ ਸੀ, ਕੀ ਹੁਣ ਵੀ ਉਹ ਜ਼ਮੀਨ ਇਹਨਾਂ ਨੇ ਕੰਸੀਡਰ ਹੀ ਨਹੀਂ ਕੀਤੀ? ਕੱਲਾ ਸੜਕਾਂ ਹੀ ਵੇਖ ਲੀਆਂ ਕਿ ਉਹਦਾ 1600 ਕਰੋੜ ਦੇਤਾ, 5 ਲੱਖ ਏਕੜ ਗਿਣਿਆ ਹੀ ਨਹੀਂ, ਤੇ ਜੇ ਗਿਣਿਆ ਤਾਂ ਉਹਦੇ ਪੈਸੇ ਕਿਉਂ ਨਹੀਂ ਦਿੱਤੇ?
ਜੀ, ਇੱਕ ਦਰਦ ਵੀਰ ਨੇ ਬਿਆਨ ਕੀਤਾ, ਉਹ ਕਹਿੰਦੇ ਕਿ ਜਦੋਂ ਅਫਸਰਸ਼ਾਹੀ ਕੋਲ ਜਾਂਦੇ ਆ, ਕਹਿੰਦੇ ਜੇ ਲਾਸ਼ ਵਾ ਤੇ ਉਹਦਾ ਲੈ ਕੇ ਆਓ, ਜੇ ਡੰਗਰ ਰੁੜ ਗਏ ਕੰਕਾਲ ਲੈ ਕੇ ਉਹ ਕਿੱਥੋਂ ਲੈ ਕੇ ਆਉਣਗੇ ਲੋਕ?
ਮੈਂ ਤਾਂ ਆਹਨਾ ਇਹਨਾਂ ਦੇ ਕਿਸੇ ਬੰਦੇ ਨੂੰ ਨਾ ਲਿਆ ਕੇ ਫੜ ਕੇ ਸਿੱਟੋ ਵਿੱਚ ਤੇ ਉਹਨਾਂ ਨੂੰ ਕਹੋ ਤੁਸੀਂ ਇਹਨੂੰ ਹੀ ਬਰਾਮਦ ਕਰ ਲਓ ਪਹਿਲਾਂ, ਤਾਂ ਫੇਰ ਅਸੀਂ ਮੱਝਾਂ ਵੀ ਲੈ ਆਵਾਂਗੇ। ਉਹ ਇਹਨਾਂ ਦੇ ਟਰੈਕਟਰ ਨਹੀਂ ਮਿਲੇ। ਉਹ ਪਾਣੀ ਤਾਂ ਵੇਖੋ 100 ਦੀ ਸਪੀਡ ਤੇ ਜਾਂਦਾ ਹੈ। ਇੱਥੇ ਆਫਿਸਾਂ 'ਚ ਬਹਿ ਕੇ ਨਹੀਂ ਦੀਂਹਦਾ, ਜਾ ਕੇ ਸਰ੍ਹਾਣੇ ਖੜੋ, ਕਿਨਾਰੇ ਤੇ ਖੜ ਕੇ ਵੇਖੋ ਕਿਵੇਂ ਜਾਂਦਾ ਪਾਣੀ, ਵਰਨਾ ਧੁੱਸੀ ਬੰਨ੍ਹ 200 ਥਾਵਾਂ ਤੋਂ ਨਾ ਟੁੱਟਦੇ, ਐ ਚੀਰਾ ਪਾ ਦਿੰਦਾ ਥੱਲੇ। ਕਿੱਥੋਂ ਲਿਆਉਣਗੇ ਵਿਚਾਰੇ ਮੱਝਾਂ? ਇਹ ਸਾਰਾ ਡਰਾਮਾ ਹੋ ਰਿਹਾ ਹੈ, ਇਹ ਨਲਾਇਕੀ ਹੈ, ਬਦ ਇੰਤਜ਼ਾਮੀ ਹੈ, ਔਰ ਉਹ ਕੱਲੀ ਹੁਣ ਦੀ ਨਹੀਂ ਗੀ, ਇਹ ਤੋਂ ਪਹਿਲਾਂ ਦੀ ਹੈ। ਇਹ ਬਦ ਇੰਤਜ਼ਾਮੀ ਕੰਟੀਨਿਊਟੀ 'ਚ ਹੈ ਔਰ ਇਹਦੇ ਤੇ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ। ਹੁਣ ਮੈਂ ਲੋਕਾਂ ਨੂੰ ਆਹਨਾ ਹੁੰਦਾ ਕਿ ਇਹ ਤਾਂ ਬਦ ਇੰਤਜ਼ਾਮੀਆਂ ਕਰ ਰਹੇ ਹੈ। ਕੌਣ ਕਰ ਰਹੇ ਨੇ? ਸਰਕਾਰ। ਤੇ ਸਰਕਾਰ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਗਲਤੀ ਆਪਣੀ ਹੈ ਨਾ। ਆਪਾਂ ਉਦੋਂ ਕਿਉਂ ਨਹੀਂ ਨੀਤੀਆਂ ਤੇ ਵੋਟ ਪਾਉਂਦੇ? ਉਦੋਂ ਦਾ ਅਸੀਂ ਕਹਿ ਦਿੰਦੇ ਜਿੰਦਾਬਾਦ, ਮੁਰਦਾਬਾਦ, ਮੈਂ ਇਹਦੇ ਵੱਲ, ਮੈਂ ਉਹਦੇ ਵੱਲ।
ਅਮਿਤੋਜ ਜੀ, ਅੱਜ ਵੀ ਅਸੀਂ ਵੇਖਦੇ ਹਾਂ, ਪਿੰਡਾਂ 'ਚ ਅਸੀਂ ਜਾਂਦੇ ਹੁੰਦੇ ਹਾਂ, ਕਈ ਵਾਰੀ ਕੋਈ ਤੁਹਾਡੇ ਵਰਗੇ ਵੀਰ ਚੱਲ ਜਾਣ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਤੇ ਜਦੋਂ ਕੋਈ ਮੰਤਰੀ ਸ਼ੰਤਰੀ ਆ ਜਾਂਦਾ ਨਾ, ਚਾਪਲੂਸੀ ਉਹਦੀ ਵੀ ਪੂਰੀ ਹੁੰਦੀ ਅੱਜ ਵੀ।
ਪਹਿਲਾਂ ਇਹੀ ਕਰਦੇ ਆ, ਮੈਨੂੰ ਬੜੇ ਪਿੰਡਾਂ ਨੇ ਦੱਸਿਆ ਹੁੰਦੇ, ਬਾਈ ਜੀ ਅਸੀਂ ਗੱਲ ਕਰਨ ਲਈ ਉੱਠਦੇ ਆ, ਨਾਲ ਦੇ 20 ਝੱਖੜ ਚੌਧਰੀ ਖੜੇ ਹੋ ਜਾਂਦੇ ਨੇ। ਉਹਨਾਂ ਨਾਲ ਨਾ ਤੂੰ ਨਾ ਬੋਲ ਜੀ, ਆਂਦਾ ਫੇਰ ਵੀ ਬੋਲੇ, ਕਹਿਣਗੇ ਜੀ ਇਹਦਾ ਨਸ਼ਾ ਕੀਤਾ, ਬਹਾ ਦਿਓ, ਬਹਾ ਦਿਓ, ਬਹਾ ਦਿਓ। ਆਹ ਤਾਂ ਕੰਮ ਹੈ।
ਧੰਨਵਾਦ ਜੀ। Amitoj Maan ਸੀ ਸਾਡੇ ਨਾਲ, ਵੀਰ ਨੇ ਦਰਦ ਬਿਆਨ ਕੀਤਾ ਵਾ ਕਿਸਾਨੀ ਦਾ। ਇੱਕ ਪਾਸੇ ਉਹ Sandeep Singh Sunny ਦੀ ਆਵਾਜ਼ ਬਣੇ ਆ, ਨਾਲ ਹੀ ਉਹ ਕਹਿੰਦੇ ਆ ਕਿ ਦਰਦ ਆ, ਇਹ ਕਿਸਾਨੀ ਦਾ ਦਰਦ ਆ, ਜਿਹੜਾ ਇਹਨਾਂ ਵੀਰਾਂ ਦੇ ਰਾਹੀਂ ਦੱਸਿਆ ਉਹਨਾਂ ਨੇ ਕਿ ਉਹ ਕੰਕਾਲ ਕਿੱਥੋਂ ਲੈ ਕੇ ਆਉਣ, ਜੇ ਕੋਈ ਰੁੜ ਗਿਆ ਤੇ ਉਹਦੀ ਲਾਸ਼ ਕਿੱਥੋਂ ਲੈ ਕੇ ਆਉਣਗੇ, ਜੇ ਮਾਲ ਡੰਗਰ ਰੁੜ ਗਿਆ ਤੇ ਉਹ ਕਿੱਥੋਂ ਲੈ ਕੇ ਆਉਣਗੇ। ਮੁਆਵਜ਼ਾ ਦੇਣ ਵਾਸਤੇ ਕਿਹਾ ਗਿਆ ਪ੍ਰਸ਼ਾਸਨ ਨੂੰ ਕਿ ਇਹ ਚੀਜ਼ਾਂ ਪੇਸ਼ ਕਰੋ, ਪਤਾ ਲੱਗੇ ਕਿ ਤੁਹਾਡੇ ਡੰਗਰ ਮਰੇ ਆ। ਦੂਜੇ ਪਾਸੇ Sandeep Singh Sunny ਦੀ ਗੱਲ ਕੀਤੀ ਆ, ਜੇਲ੍ਹ ਦੀ ਬੈਰਕ ਦੇ ਵਿੱਚ ਇਹ ਵਾਪਰੀਆਂ ਘਟਨਾਵਾਂ ਦੀ ਗੱਲ ਕੀਤੀ ਉਹਨਾਂ ਨੇ ਕਿ ਘਟਨਾਵਾਂ ਵਾਪਰੀਆਂ ਕੋਈ ਜ਼ਿੰਮੇਵਾਰ ਕੌਣ ਆ? ਜੇ ਜ਼ਿੰਮੇਵਾਰ ਪ੍ਰਸ਼ਾਸਨ ਆ ਉੱਥੇ, ਤੇ ਫਿਰ ਕਵਾਇਦ ਜਿਹੜੀ ਆ, ਜਿਹੜੀ ਪਰਚੇ ਦੀ ਗੱਲ ਆ, ਉਧਰਲੇ ਪਾਸੇ ਵੀ ਹੋਣੀ ਚਾਹੀਦੀ ਆ, ਜਿਨ੍ਹਾਂ ਨੇ Sandeep Singh Sunny ਦੇ ਉੱਤੇ ਕਾਰਵਾਈ ਕੀਤੀ ਆ। ਦੂਜੇ ਪਾਸੇ ਉਹਨਾਂ ਨੇ ਅਦਾਲਤ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਸਪੈਸ਼ਲ ਤੌਰ ਤੇ ਤਿੰਨ ਆਰਡਰ ਕੱਢੇ ਹੋਏ ਆ, ਪਰ ਅਜੇ ਉਹ ਤਿੰਨ ਆਰਡਰਾਂ ਤੇ ਅਮਲ ਕਦੋਂ ਹੋਊਗਾ, ਇਹ ਤੇ ਸਮਾਂ ਹੀ ਦੱਸੂਗਾ। ਸ਼ਾਇਦ ਸਾਡੀ ਰਿਕਾਰਡਿੰਗ ਚੱਲਣ ਤੱਕ ਅਮਲ ਹੋ ਜੇ, ਪਰ ਅਜੇ ਉਹ ਅਮਲ ਹੋਇਆ ਦਿਖਾਈ ਨਹੀਂ ਦੇ ਰਿਹਾ। ਵੱਡੇ ਸਵਾਲ ਆ ਅਮਿਤੋਜ ਸਿੰਘ ਮਾਨ ਦੇ, ਉਹ ਪੰਜਾਬ ਸਰਕਾਰ ਨੂੰ ਵੀ ਸਵਾਲ ਆ ਤੇ ਉਹ ਸਵਾਲ ਜਿਹੜੇ ਆ ਜੇਲ੍ਹ ਪ੍ਰਸ਼ਾਸਨ ਨੂੰ ਵੀ।